ਮੈਂ ਕੈਨੇਡਾ ਵਿੱਚ ਇੱਕ ਬਹੁਤ ਹੀ ਅਮੀਰ ਔਰਤ ਦੇ ਘਰ ਗੱਡੀ ਚਲਾਉਂਦਾ ਸੀ। ਜੇਕਰ ਉਸ ਔਰਤ ਦੀ ਧੀ ਨੇ ਕਿਤੇ ਵੀ ਜਾਣਾ ਹੁੰਦਾ ਤਾਂ ਉਹ ਮੇਰੇ ਨਾਲ ਜਾਂਦੀ ਸੀ। ਅੱਜ ਤੱਕ ਮੈਂ ਉਸ ਔਰਤ ਦੀ ਧੀ ਦਾ ਚਿਹਰਾ ਕਦੇ ਨਹੀਂ ਦੇਖਿਆ ਸੀ, ਕਿਉਂਕਿ ਉਹ ਹਮੇਸ਼ਾ ਰੁਮਾਲ ਨਾਲ ਆਪਣਾ ਮੂੰਹ ਢੱਕ ਕੇ ਰੱਖਦੀ ਸੀ ਅਤੇ ਆਪਣੀਆਂ ਅੱਖਾਂ ਤੇ ਕਾਲੇ ਚਸ਼ਮੇ ਵੀ ਲਗਾਉਂਦੀ ਸੀ। ਇੱਕ ਦਿਨ ਮੈਂ ਉਸ ਦੀ ਧੀ ਨੂੰ ਬਾਜ਼ਾਰ ਲੈ ਗਿਆ ਅਤੇ ਵਾਪਸੀ ਤੇ ਉਹ ਮੇਰੇ ਨਾਲ ਅਗਲੀ ਸੀਟ ਤੇ ਬੈਠ ਗਈ। ਮੈਂ ਥੋੜ੍ਹਾ ਘਬਰਾਉਣ ਲੱਗਾ ਕਿਉਂਕਿ ਅਜਿਹਾ ਪਹਿਲੀ ਵਾਰ ਹੋਇਆ ਸੀ, ਨਹੀਂ ਤਾਂ ਅੱਜ ਤੋਂ ਪਹਿਲਾਂ ਉਹ ਹਮੇਸ਼ਾ ਪਿਛਲੀ ਸੀਟ ਤੇ ਬੈਠਦੀ ਸੀ। ਮੈਨੂੰ ਉਸ ਵੇਲੇ ਹੈਰਾਨੀ ਦਾ ਝਟਕਾ ਲੱਗਾ ਜਦੋਂ ਉਸ ਕੁੜੀ ਨੇ ਚੱਲਦੀ ਗੱਡੀ ਵਿੱਚ ਮੇਰੇ ਹੱਥ ਤੇ ਹੱਥ ਰੱਖਿਆ। ਡਰ ਕਾਰਨ ਮੇਰਾ ਸਾਰਾ ਸਰੀਰ ਕੰਬਣ ਲੱਗ ਪਿਆ ਕਿਉਂਕਿ ਮੇਰੇ ਨਾਲ ਅਜਿਹਾ ਪਹਿਲੀ ਵਾਰ ਹੋਇਆ ਸੀ। ਉਸ ਦੀ ਇਸ ਹਰਕਤ ਤੋਂ ਮੈਨੂੰ ਪਸੀਨਾ ਆਉਣਾ ਸ਼ੁਰੂ ਹੋ ਗਿਆ। ਅੱਜ ਉਹ ਕੁੜੀ ਮੈਨੂੰ ਕਿਸੇ ਹੋਰ ਹੀ ਨਜ਼ਰ ਨਾਲ ਦੇਖ ਰਹੀ ਸੀ। ਉਸ ਵੱਲ ਦੇਖ ਕੇ ਮੈਨੂੰ ਆਪਣੇ ਆਪ ਤੇ ਸ਼ਰਮ ਮਹਿਸੂਸ ਹੋ ਰਹੀ ਸੀ। ਮੈਂ ਕਾਰ ਦੀ ਸਪੀਡ ਵਧਾ ਦਿੱਤੀ ਅਤੇ ਜਲਦੀ ਘਰ ਪਹੁੰਚ ਗਿਆ। ਮੈਂ ਆਪਣੇ ਕਮਰੇ ਵਿੱਚ ਬੈਠਾ ਉਸ ਕੁੜੀ ਦੀ ਹਰਕਤ ਬਾਰੇ ਸੋਚ ਰਿਹਾ ਸੀ ਕਿ ਅੱਜ ਉਸ ਔਰਤ ਨੇ ਮੈਨੂੰ ਆਪਣੇ ਕਮਰੇ ਵਿੱਚ ਬੁਲਾ ਲਿਆ ਅਤੇ ਉਸ ਨੇ ਮੈਨੂੰ ਜੋ ਕਿਹਾ ਉਹ ਸੁਣ ਕੇ ਮੈਂ ਹੈਰਾਨ ਰਹਿ ਗਿਆ। ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੇਰੀ ਧੀ ਨਾਲ ਵਿਆਹ ਕਰ ਲਓ, ਬਦਲੇ ਵਿੱਚ ਮੈਂ ਤੁਹਾਨੂੰ ਬਹੁਤ ਸਾਰੀ ਦੌਲਤ ਦੇਵਾਂਗੀ ਅਤੇ ਜੇਕਰ ਤੂੰ ਮੇਰੀ ਗੱਲ ਨਾ ਸੁਣੀ ਤਾਂ ਮੈਂ ਤੇਰੇ ਉੱਤੇ ਝੂਠੇ ਇਲਜ਼ਾਮ ਲਗਾ ਕੇ ਤੈਨੂੰ ਪੁਲਿਸ ਦੇ ਹਵਾਲੇ ਕਰ ਦਿਆਂਗੀ। ਮੈਂ ਉਸ ਦੀ ਕੁੜੀ ਨਾਲ ਵਿਆਹ ਨਹੀਂ ਕਰਨਾ ਚਾਹੁੰਦਾ ਸੀ ਕਿਉਂਕਿ ਮੈਂ ਭਾਰਤ ਵਿੱਚ ਇੱਕ ਹੋਰ ਲੜਕੀ ਨੂੰ ਪਸੰਦ ਕਰਦਾ ਸੀ, ਪਰ ਆਪਣੀ ਗਰੀਬੀ ਅਤੇ ਉਸ ਔਰਤ ਦੀ ਧਮਕੀ ਤੋਂ ਡਰਦਿਆਂ ਮੈਂ ਉਸ ਦੀ ਲੜਕੀ ਨਾਲ ਵਿਆਹ ਕਰਨ ਲਈ ਰਾਜ਼ੀ ਹੋ ਗਿਆ। ਉਸ ਨੇ ਮੈਨੂੰ ਇਹ ਵੀ ਕਿਹਾ ਕਿ ਜੇ ਤੁਸੀਂ ਚਾਹੋ ਤਾਂ ਦੋ ਤਿੰਨ ਮਹੀਨਿਆਂ ਬਾਅਦ ਮੇਰੀ ਧੀ ਨੂੰ ਤਲਾਕ ਦੇ ਸਕਦੇ ਹੋ। ਬਸ ਇਹੀ ਸੋਚ ਕੇ ਮੈਂ ਵਿਆਹ ਕਰ ਲਿਆ। ਪਰ ਵਿਆਹ ਵਾਲੀ ਰਾਤ ਉਸ ਕੁੜੀ ਨੇ ਮੇਰੀ ਹਾਲਤ ਖਰਾਬ ਕਰ ਦਿੱਤੀ। ਮੇਰੀ ਰੂਹ ਕੰਬ ਗਈ ਜਦੋਂ ਉਸ ਕੁੜੀ ਨੇ ਮੈਨੂੰ ਦੱਸਿਆ ਕਿ ਮੈਨੂੰ ਕੈਨੇਡਾ ਆਏ ਨੂੰ ਇੱਕ ਮਹੀਨਾ ਹੋਣ ਵਾਲਾ ਸੀ, ਪਰ ਹੁਣ ਤੱਕ ਮੈਨੂੰ ਇੱਥੇ ਕੋਈ ਚੰਗੀ ਨੌਕਰੀ ਨਹੀਂ ਮਿਲ ਰਹੀ ਸੀ। ਮੇਰੀ ਇੱਥੇ ਆਉਣ ਦੀ ਕਹਾਣੀ ਵੀ ਅਜੀਬ ਸੀ। ਜੇ ਮੈਂ ਕਿਸੇ ਨੂੰ ਕਹਿੰਦਾ ਤਾਂ ਉਹ ਮੇਰੇ ਤੇ ਵਿਸ਼ਵਾਸ ਨਹੀਂ ਕਰੇਗਾ। ਮੈਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ ਸੀ ਕਿ ਮੈਨੂੰ ਇੱਥੇ ਆਉਣ ਦਾ ਮੌਕਾ ਮਿਲੇਗਾ। ਮੈਂ ਆਪਣੇ ਘਰ ਦੀ ਗਰੀਬੀ ਕਾਰਨ ਬਹੁਤ ਪਰੇਸ਼ਾਨ ਸੀ ਕਿਉਂਕਿ ਮੇਰੇ ਘਰ ਮੇਰੀਆਂ ਜਵਾਨ ਭੈਣਾਂ ਅਣਵਿਆਹੀਆਂ ਬੈਠੀਆਂ ਸਨ ਅਤੇ ਉਹਨਾਂ ਦੇ ਵਿਆਹ ਦੀ ਉਮਰ ਨਿਕਲਦੀ ਜਾ ਰਹੀ ਸੀ। ਉਹਨਾਂ ਦਾ ਵਿਆਹ ਸਿਰਫ ਇਸ ਕਾਰਨ ਨਹੀਂ ਹੋ ਰਿਹਾ ਸੀ ਕਿਉਂਕਿ ਸਾਡੇ ਕੋਲ ਦਾਜ ਦਾ ਕੋਈ ਪ੍ਰਬੰਧ ਨਹੀਂ ਸੀ। ਇੱਕ ਦਿਨ ਮੈਂ ਸੜਕ ਤੇ ਪਰੇਸ਼ਾਨ ਬੈਠਾ ਸੀ ਕਿ ਇੱਕ ਆਦਮੀ ਵੱਡੀ ਕਾਰ ਵਿੱਚ ਮੇਰੇ ਕੋਲ ਆਇਆ ਅਤੇ ਮੈਨੂੰ ਕਹਿਣ ਲੱਗਾ, ਤੁਸੀਂ ਪਰੇਸ਼ਾਨ ਲੱਗ ਰਹੇ ਹੋ, ਜੇਕਰ ਤੁਸੀਂ ਚਾਹੁੰਦੇ ਹੋ ਤਾਂ ਮੈਂ ਤੁਹਾਡੀ ਮਦਦ ਕਰ ਸਕਦਾ ਹਾਂ। ਮੈਂ ਕਿਹਾ, ਤੁਸੀਂ ਇੱਥੋਂ ਚਲੇ ਜਾਓ, ਮੈਂ ਇਸ ਸਮੇਂ ਬਹੁਤ ਪਰੇਸ਼ਾਨ ਹਾਂ, ਮੇਰਾ ਦਿਮਾਗ ਖਰਾਬ ਨਾ ਕਰੋ। ਉਹ ਕਹਿਣ ਲੱਗਾ ਕਿ ਮੈਂ ਤੈਨੂੰ ਨੌਕਰੀ ਦੇਣ ਆਇਆ ਸੀ, ਜੇਕਰ ਤੁਸੀਂ ਮੇਰੀ ਗੱਲ ਨਹੀਂ ਸੁਣਨਾ ਚਾਹੁੰਦੇ ਹੋ ਤਾਂ ਠੀਕ ਹੈ, ਇਹ ਤੁਹਾਡੀ ਮਰਜ਼ੀ ਹੈ, ਮੈਂ ਇੱਥੋਂ ਚਲਾ ਜਾਂਦਾ ਹਾਂ। ਕੁਝ ਸੋਚਣ ਤੋਂ ਬਾਅਦ ਮੈਂ ਉਸ ਨੂੰ ਕਿਹਾ ਕਿ ਠੀਕ ਹੈ, ਰੁਕੋ, ਮੈਨੂੰ ਸਾਰੀ ਗੱਲ ਦੱਸੋ। ਪਰ ਅੰਦਰੋਂ ਮੈਨੂੰ ਡਰ ਵੀ ਸੀ ਕਿ ਸ਼ਾਇਦ ਇਹ ਬੰਦਾ ਕੋਈ ਧੋਖੇਬਾਜ਼ ਹੈ। ਪਰ ਉਸ ਆਦਮੀ ਨੇ ਕਿਹਾ, ਚਿੰਤਾ ਨਾ ਕਰੋ, ਜੇ ਤੁਸੀਂ ਆਪਣੇ ਹਾਲਾਤ ਬਦਲਣੇ ਚਾਹੁੰਦੇ ਹੋ ਤਾਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਵਿਦੇਸ਼ ਭੇਜਾਂਗਾ। ਤੁਸੀਂ ਉੱਥੇ ਮਿਹਨਤ ਕਰਕੇ ਆਪਣੇ ਹਾਲਾਤ ਬਦਲ ਸਕਦੇ ਹੋ। ਵਿਦੇਸ਼ ਜਾਣ ਦੀ ਗੱਲ ਸੁਣ ਕੇ ਮੈਂ ਝੱਟ ਖੜ੍ਹਾ ਹੋ ਗਿਆ। ਮੈਂ ਸੋਚਿਆ ਕਿ ਇੱਕ ਵਾਰ ਇਸ ਬੰਦੇ ਦੀ ਸਾਰੀ ਗੱਲ ਸੁਣ ਤਾਂ ਲਵਾਂ, ਕੀ ਪਤਾ ਰੱਬ ਨੇ ਉਸ ਨੂੰ ਮੇਰੀ ਮਦਦ ਕਰਨ ਲਈ ਭੇਜਿਆ ਹੋਵੇ। ਪਰ ਉਹ ਆਦਮੀ ਮੇਰੀ ਮਦਦ ਕਿਉਂ ਕਰਨਾ ਚਾਹੁੰਦਾ ਸੀ? ਇਸ ਲਈ ਮੈਂ ਉਸ ਨੂੰ ਪੁੱਛਿਆ ਕਿ ਨਾ ਤਾਂ ਮੈਂ ਤੁਹਾਨੂੰ ਜਾਣਦਾ ਹਾਂ ਅਤੇ ਨਾ ਹੀ ਤੁਸੀਂ ਮੈਨੂੰ ਜਾਣਦੇ ਹੋ, ਫਿਰ ਤੁਸੀਂ ਮੇਰੀ ਮਦਦ ਕਿਉਂ ਕਰਨਾ ਚਾਹੁੰਦੇ ਹੋ? ਤਾਂ ਉਹ ਕਹਿਣ ਲੱਗਾ ਕਿ ਮੈਂ ਹਰ ਰੋਜ਼ ਇਸ ਤਰ੍ਹਾਂ ਕਿਸੇ ਗਰੀਬ ਦੀ ਮਦਦ ਕਰਦਾ ਹਾਂ, ਰੱਬ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ। ਪਰ ਮੈਂ ਉਸ ਆਦਮੀ ਦੀ ਗੱਲ ਤੇ ਵਿਸ਼ਵਾਸ ਨਹੀਂ ਕਰ ਸਕਦਾ ਸੀ। ਮੈਨੂੰ ਉਸ ਤੇ ਕੁਝ ਸ਼ੱਕ ਸੀ, ਪਰ ਮੇਰੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਕੁਝ ਦਿਨ ਪਹਿਲਾਂ ਹੀ ਮੇਰੀ ਬੇਵਕੂਫੀ ਕਾਰਨ ਮੇਰੀ ਨੌਕਰੀ ਚਲੀ ਗਈ ਸੀ। ਮੈਂ ਵਾਹਿਗੁਰੂ ਦਾ ਨਾਮ ਲੈ ਕੇ ਉਸ ਬੰਦੇ ਦੇ ਨਾਲ ਚਲਾ ਗਿਆ। ਉਹ ਮੈਨੂੰ ਆਪਣੇ ਨਾਲ ਲੈ ਕੇ ਇੱਕ ਵੱਡੇ ਬੰਗਲੇ ਵਿੱਚ ਆ ਗਿਆ। ਉਹ ਮੈਨੂੰ ਕਮਰੇ ਵਿੱਚ ਬਿਠਾ ਕੇ ਆਪ ਚਲਾ ਗਿਆ। ਜਦੋਂ ਉਹ ਕੁਝ ਸਮੇਂ ਬਾਅਦ ਵਾਪਸ ਆਇਆ ਤਾਂ ਉਸ ਦੇ ਹੱਥ ਵਿੱਚ ਕੁਝ ਪੈਸੇ ਸਨ। ਉਹ ਪੈਸੇ ਦੇ ਕੇ ਮੈਨੂੰ ਕਹਿਣ ਲੱਗਾ, ਇਹ ਲਓ ਪੈਸੇ, ਆਪਣਾ ਪਾਸਪੋਰਟ ਬਣਾ ਲਓ, ਕੁਝ ਦਿਨਾਂ ਬਾਅਦ ਤੁਹਾਨੂੰ ਟਿਕਟ ਵੀ ਮਿਲ ਜਾਵੇਗੀ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿਸਮਤ ਮੇਰੇ ਤੇ ਇਸ ਤਰ੍ਹਾਂ ਮਿਹਰਬਾਨ ਹੋਵੇਗੀ। ਮੈਂ ਪੈਸੇ ਲੈ ਕੇ ਉਸ ਵੇਲੇ ਉੱਥੋਂ ਵਾਪਸ ਆ ਗਿਆ। ਅਗਲੇ ਕੁਝ ਦਿਨਾਂ ਵਿੱਚ ਹੀ ਮੈਂ ਇੱਕ ਪਾਸਪੋਰਟ ਬਣਾ ਲਿਆ। ਆਪਣਾ ਪਾਸਪੋਰਟ ਬਣਾਉਣ ਤੋਂ ਬਾਅਦ ਮੈਂ ਉਸ ਵਿਅਕਤੀ ਦੇ ਘਰ ਗਿਆ। ਉਸ ਨੇ ਮੈਨੂੰ ਟਿਕਟ ਦਿੱਤੀ ਅਤੇ ਮੈਨੂੰ ਇੱਕ ਮੋਬਾਈਲ ਨੰਬਰ ਵੀ ਦਿੱਤਾ ਅਤੇ ਕਿਹਾ ਕਿ ਤੁਹਾਡੀ ਕੱਲ੍ਹ ਦੀ ਫਲਾਈਟ ਹੈ, ਉੱਥੇ ਜਾ ਕੇ ਇਸ ਨੰਬਰ ਤੇ ਸੰਪਰਕ ਕਰ ਲੈਣਾ, ਤੁਹਾਨੂੰ ਨੌਕਰੀ ਮਿਲ ਜਾਵੇਗੀ। ਮੈਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸ ਕੇ ਕੈਨੇਡਾ ਆ ਗਿਆ। ਪਰ ਏਅਰਪੋਰਟ ਤੋਂ ਬਾਹਰ ਨਿਕਲਣ ਤੋਂ ਬਾਅਦ ਜਦੋਂ ਮੈਂ ਆਪਣੀ ਜੇਬ ਵਿੱਚ ਨੰਬਰ ਚੈੱਕ ਕੀਤਾ ਤਾਂ ਉਹ ਨੰਬਰ ਮੈਨੂੰ ਨਹੀਂ ਮਿਲਿਆ। ਮੈਨੂੰ ਅਹਿਸਾਸ ਹੋਇਆ ਕਿ ਮੈਂ ਉਹ ਨੰਬਰ ਗਵਾ ਦਿੱਤਾ ਹੈ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਹੁਣ ਮੈਂ ਕੀ ਕਰਾਂਗਾ? ਮੈਂ ਇੱਥੇ ਕਿਸੇ ਨੂੰ ਜਾਣਦਾ ਵੀ ਨਹੀਂ ਸੀ। ਪਤਾ ਨਹੀਂ ਉਹ ਬੰਦਾ ਕੌਣ ਸੀ ਜਿਸ ਨੇ ਮੇਰੇ ਤੇ ਤਰਸ ਖਾ ਕੇ ਮੈਨੂੰ ਇੱਥੇ ਭੇਜਿਆ ਸੀ। ਮੇਰੇ ਕੋਲ ਉਸ ਆਦਮੀ ਦਾ ਨੰਬਰ ਵੀ ਨਹੀਂ ਸੀ, ਪਰ ਹੁਣ ਮੈਂ ਇੱਥੇ ਆ ਕੇ ਫਸ ਗਿਆ ਸੀ। ਮੈਂ ਬਹੁਤ ਪਰੇਸ਼ਾਨ ਹੋ ਗਿਆ। ਪਹਿਲਾਂ ਤਾਂ ਮੈਂ ਇੱਥੇ ਸਖਤ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਤਾਂ ਜੋ ਮੈਂ ਆਪਣੀ ਭੁੱਖ ਪੂਰੀ ਕਰ ਸਕਾਂ। ਇੱਥੇ ਮੇਰਾ ਤੀਜਾ ਮਹੀਨਾ ਹੋਣ ਵਾਲਾ ਸੀ। ਅੱਜ ਤੱਕ ਮੈਂ ਆਪਣੇ ਘਰ ਵਿੱਚ ਇੱਕ ਰੁਪਿਆ ਵੀ ਨਹੀਂ ਭੇਜਿਆ। ਮੇਰੇ ਲਈ ਇੱਥੇ ਆਪਣਾ ਪੇਟ ਪਾਲਣਾ ਔਖਾ ਹੋ ਰਿਹਾ ਸੀ। ਕਿਸੇ ਤਰ੍ਹਾਂ ਮੈਂ ਦੋ ਵਕਤ ਦੀ ਰੋਟੀ ਕਮਾ ਰਿਹਾ ਸੀ। ਹੋ ਸਕਦਾ ਹੈ ਕਿ ਰੱਬ ਨੂੰ ਮੇਰੇ ਤੇ ਤਰਸ ਆ ਗਿਆ ਹੋਵੇ ਜਾਂ ਮੈਂ ਖੁਸ਼ਕਿਸਮਤ ਸੀ ਕਿ ਇੱਕ ਅਮੀਰ ਆਦਮੀ ਮੈਨੂੰ ਆਪਣੇ ਘਰ ਲੈ ਗਿਆ ਅਤੇ ਮੈਨੂੰ ਮਾਲੀ ਦੀ ਨੌਕਰੀ ਦੇ ਦਿੱਤੀ। ਹੁਣ ਮੈਨੂੰ ਉੱਥੇ ਵੀ ਚੰਗੀ ਤਨਖਾਹ ਮਿਲ ਰਹੀ ਸੀ। ਮਾਲਕ ਦੀ ਇੱਕ ਰਿਸ਼ਤੇਦਾਰ ਸੀ, ਉਹ ਅਕਸਰ ਉਸ ਦੇ ਘਰ ਆਉਂਦੀ ਜਾਂਦੀ ਸੀ ਅਤੇ ਜਦੋਂ ਵੀ ਉਹ ਘਰ ਆਉਂਦੀ ਸੀ ਤਾਂ ਮੈਨੂੰ ਗੁੱਸੇ ਨਾਲ ਦੇਖਦੀ ਸੀ। ਮੈਂ ਉਸ ਦੀ ਇਹ ਗੱਲ ਨੋਟ ਕਰਦਾ ਸੀ। ਇੱਕ ਦਿਨ ਮੇਰੇ ਬੌਸ ਨੇ ਮੈਨੂੰ ਉਸ ਰਿਸ਼ਤੇਦਾਰ ਔਰਤ ਦੇ ਘਰ ਭੇਜਿਆ। ਕਹਿਣ ਲੱਗਿਆ ਕਿ ਅੱਜ ਤੋਂ ਤੁਸੀਂ ਉੱਥੇ ਕੰਮ ਕਰੋਗੇ ਅਤੇ ਉਹਨਾਂ ਦੇ ਘਰ ਗੱਡੀ ਚਲਾਓਗੇ। ਉਹ ਔਰਤ ਮੇਰੇ ਉੱਤੇ ਬਹੁਤ ਮਿਹਰਬਾਨ ਸੀ। ਮੇਰੀ ਤਨਖਾਹ ਵੀ ਬਹੁਤ ਵਧੀਆ ਸੀ। ਇਸ ਔਰਤ ਨੇ ਮੈਨੂੰ ਰਹਿਣ ਲਈ ਬਹੁਤ ਵਧੀਆ ਕਮਰਾ ਵੀ ਦਿੱਤਾ, ਪਰ ਇੱਥੇ ਬਾਕੀ ਨੌਕਰ ਨੌਕਰਾਂ ਦੇ ਕੁਆਟਰ ਵਿੱਚ ਰਹਿੰਦੇ ਸਨ। ਸਿਰਫ ਮੈਨੂੰ ਇੱਕ ਵੱਖਰਾ ਕਮਰਾ ਦਿੱਤਾ ਗਿਆ ਸੀ।
ਉਸ ਔਰਤ ਦੀ ਇੱਕ ਜਵਾਨ ਧੀ ਸੀ। ਜਦੋਂ ਵੀ ਉਹ ਕਿਤੇ ਵੀ ਜਾਂਦੀ ਤਾਂ ਮੈਨੂੰ ਆਪਣੇ ਨਾਲ ਲੈ ਕੇ ਜਾਂਦੀ, ਪਰ ਅੱਜ ਤੱਕ ਮੈਂ ਉਸ ਦਾ ਚਿਹਰਾ ਨਹੀਂ ਦੇਖਿਆ ਸੀ। ਉਹ ਆਪਣੇ ਆਪ ਨੂੰ ਚਾਦਰ ਨਾਲ ਢੱਕ ਕੇ ਰੱਖਦੀ ਸੀ, ਉਸ ਦਾ ਮੂੰਹ ਵੀ ਰੁਮਾਲ ਨਾਲ ਢਕਿਆ ਹੁੰਦਾ। ਕੁਝ ਦਿਨ ਹੀ ਹੋਏ ਸਨ ਕਿ ਮੈਨੂੰ ਇਸ ਔਰਤ ਦੀ ਧੀ ਦੀਆਂ ਹਰਕਤਾਂ ਅਜੀਬ ਲੱਗਣ ਲੱਗੀਆਂ। ਜਦੋਂ ਵੀ ਉਹ ਮੇਰੇ ਨਾਲ ਕਿਤੇ ਜਾਂਦੀ ਸੀ ਤਾਂ ਉਹ ਕਾਰ ਵਿੱਚ ਮੇਰੇ ਨਾਲ ਅੱਗੇ ਬੈਠ ਜਾਂਦੀ ਅਤੇ ਬਹਾਨੇ-ਬਹਾਨੇ ਨਾਲ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰਦੀ ਸੀ। ਉਹ ਮੇਰਾ ਹੱਥ ਫੜ ਲੈਂਦੀ, ਪਰ ਮੈਂ ਡਰ ਦੇ ਮਾਰੇ ਚੁੱਪ ਰਹਿੰਦਾ, ਉਸ ਨੂੰ ਕੁਝ ਨਹੀਂ ਕਹਿੰਦਾ। ਇੱਕ ਦਿਨ ਉਸ ਔਰਤ ਨੇ ਮੈਨੂੰ ਘਰ ਦੇ ਅੰਦਰ ਬੁਲਾਇਆ ਅਤੇ ਮੈਨੂੰ ਪੁੱਛਿਆ ਕਿ ਤੁਹਾਨੂੰ ਆਪਣੀਆਂ ਭੈਣਾਂ ਦੇ ਵਿਆਹ ਲਈ ਕਿੰਨੇ ਪੈਸੇ ਚਾਹੀਦੇ ਹਨ। ਮੈਂ ਉਸ ਨੂੰ ਕਿਹਾ ਕਿ ਮੈਨੂੰ ਲੱਖਾਂ ਰੁਪਏ ਚਾਹੀਦੇ ਹਨ। ਮੈਂ ਉਹਨਾਂ ਦੇ ਦਾਜ ਦਾ ਸਮਾਨ ਲਿਆਉਣਾ ਹੈ ਕਿਉਂਕਿ ਮੇਰੀਆਂ ਤਿੰਨ ਛੋਟੀਆਂ ਭੈਣਾਂ ਹਨ ਅਤੇ ਮੈਂ ਉਹਨਾਂ ਤਿੰਨਾਂ ਦਾ ਵਿਆਹ ਕਰਨਾ ਚਾਹੁੰਦਾ ਹਾਂ ਅਤੇ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਦਾ ਮਾਹੌਲ ਕੀ ਹੈ, ਮੁੰਡਿਆਂ ਦੀ ਮੰਗ ਪੂਰੀ ਨਹੀਂ ਹੁੰਦੀ। ਉਹ ਕਹਿਣ ਲੱਗੀ ਕਿ ਤੁਸੀਂ ਮੇਰੇ ਤੋਂ ਜਿੰਨੇ ਪੈਸੇ ਮੰਗੋਗੇ ਮੈਂ ਤੁਹਾਨੂੰ ਦੇ ਦਿਆਂਗੀ, ਇਸ ਨਾਲ ਤੁਸੀਂ ਆਪਣੀਆਂ ਭੈਣਾਂ ਦਾ ਵਿਆਹ ਬਹੁਤ ਧੂਮ-ਧਾਮ ਨਾਲ ਕਰ ਸਕੋਗੇ, ਪਰ ਮੇਰੀ ਇੱਕ ਸ਼ਰਤ ਹੈ ਤੇ ਉਹ ਇਹ ਹੈ ਕਿ ਤੈਨੂੰ ਮੇਰੀ ਧੀ ਨਾਲ ਵਿਆਹ ਕਰਨਾ ਪਵੇਗਾ। ਉਸ ਦੀ ਇਹ ਗੱਲ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਮੈਂ ਇਸ ਤਰ੍ਹਾਂ ਕਦੇ ਸੋਚਿਆ ਵੀ ਨਹੀਂ ਸੀ। ਪਰ ਮੈਨੂੰ ਉਸ ਦੀ ਧੀ ਪਸੰਦ ਨਹੀਂ ਸੀ ਅਤੇ ਵੈਸੇ ਵੀ ਮੈਂ ਆਪਣੇ ਦੇਸ਼ ਵਿੱਚ ਵਿਆਹ ਕਰਵਾਉਣਾ ਚਾਹੁੰਦਾ ਸੀ ਕਿਉਂਕਿ ਮੈਨੂੰ ਉੱਥੇ ਇੱਕ ਲੜਕੀ ਪਸੰਦ ਸੀ। ਫਿਰ ਜਦੋਂ ਮੈਂ ਉਸ ਔਰਤ ਨੂੰ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਉਸ ਔਰਤ ਨੇ ਮੈਨੂੰ ਧਮਕੀ ਦਿੱਤੀ। ਉਹ ਕਹਿਣ ਲੱਗੀ ਕਿ ਜੇਕਰ ਤੂੰ ਮੇਰੀ ਗੱਲ ਨਾ ਸੁਣੀ ਤਾਂ ਮੈਂ ਤੇਰੇ ਤੇ ਝੂਠੇ ਇਲਜ਼ਾਮ ਲਗਾ ਕੇ ਤੈਨੂੰ ਜੇਲ੍ਹ ਭੇਜ ਦਿਆਂਗੀ। ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ, ਇਸ ਲਈ ਮੈਂ ਮਜਬੂਰੀ ਵਿੱਚ ਵਿਆਹ ਲਈ ਤਿਆਰ ਹੋ ਗਿਆ। ਉਸ ਔਰਤ ਨੇ ਨੋਟਾਂ ਦੇ ਬੰਡਲ ਮੇਰੇ ਸਾਹਮਣੇ ਰੱਖ ਦਿੱਤੇ ਅਤੇ ਕਹਿਣ ਲੱਗੀ ਕਿ ਅਸਲ ਗੱਲ ਇਹ ਹੈ ਕਿ ਮੇਰੀ ਧੀ ਤੁਹਾਨੂੰ ਪਸੰਦ ਕਰਦੀ ਹੈ, ਉਹ ਤੁਹਾਨੂੰ ਬਹੁਤ ਸਾਰੀ ਦੌਲਤ ਅਤੇ ਸ਼ੌਹਰਤ ਦੇਵੇਗੀ, ਤੁਸੀਂ ਜੋ ਵੀ ਮੰਗੋਗੇ ਉਹ ਤੁਹਾਨੂੰ ਦੇਵੇਗੀ, ਤੁਸੀਂ ਸਾਰੀ ਉਮਰ ਐਸ਼ ਵਿੱਚ ਗੁਜ਼ਾਰੋਗੇ, ਤੈਨੂੰ ਕਦੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਵੇਗੀ, ਪਰ ਸ਼ਰਤ ਇਹ ਹੈ ਕਿ ਤੁਸੀਂ ਵਿਆਹ ਤੋਂ ਪਹਿਲਾਂ ਉਸ ਦਾ ਚਿਹਰਾ ਨਹੀਂ ਦੇਖ ਸਕਦੇ, ਉਸ ਦਾ ਚਿਹਰਾ ਤੁਸੀਂ ਵਿਆਹ ਤੋਂ ਬਾਅਦ ਹੀ ਦੇਖ ਸਕੋਗੇ। ਇਹ ਸ਼ਰਤ ਸੁਣ ਕੇ ਮੈਨੂੰ ਥੋੜ੍ਹਾ ਅਜੀਬ ਲੱਗਾ, ਪਰ ਇੰਨੇ ਪੈਸੇ ਦੇਣ ਤੋਂ ਬਾਅਦ ਮੈਂ ਇਹ ਵੀ ਤੈਅ ਕਰ ਲਿਆ ਸੀ ਕਿ ਹੁਣ ਮੈਂ ਉਸ ਦੀ ਧੀ ਨਾਲ ਵਿਆਹ ਜ਼ਰੂਰ ਕਰਾਂਗਾ, ਕਿਉਂਕਿ ਬਦਲੇ ਵਿੱਚ ਉਹ ਮੇਰੀ ਜ਼ਿੰਦਗੀ ਬਦਲ ਦੇਵੇਗੀ ਅਤੇ ਮੇਰੀਆਂ ਭੈਣਾਂ ਦਾ ਵੀ ਵਿਆਹ ਹੋ ਜਾਵੇਗਾ। ਹੁਣ ਮੇਰੇ ਕੋਲ ਇਨਕਾਰ ਕਰਨ ਦਾ ਕੋਈ ਕਾਰਨ ਨਹੀਂ ਸੀ। ਮੈਨੂੰ ਬਹੁਤ ਸਾਰਾ ਪੈਸਾ ਅਤੇ ਸਾਰੀਆਂ ਐਸ਼ੋ ਆਰਾਮ ਦੀਆਂ ਚੀਜ਼ਾਂ ਮਿਲ ਰਹੀਆਂ ਸਨ ਅਤੇ ਜੇ ਮੈਂ ਇੰਨੇ ਪੈਸਿਆਂ ਲਈ ਕਿਸੇ ਬਦਸੂਰਤ ਜਾਂ ਅਪਾਹਿਜ ਕੁੜੀ ਨਾਲ ਵਿਆਹ ਕਰਨਾ ਹੁੰਦਾ ਤਾਂ ਮੈਂ ਉਸ ਨਾਲ ਵੀ ਵਿਆਹ ਕਰ ਲੈਂਦਾ। ਇਹ ਘਾਟੇ ਦਾ ਸੌਦਾ ਨਹੀਂ ਹੈ। ਮੈਂ ਉਸ ਔਰਤ ਤੋਂ ਬਹੁਤ ਸਾਰੇ ਪੈਸੇ ਲੈ ਕੇ ਭਾਰਤ ਵਿੱਚ ਆਪਣੇ ਘਰ ਭੇਜ ਦਿੱਤੇ ਤਾਂ ਜੋ ਮੇਰੀਆਂ ਭੈਣਾਂ ਦਾ ਵਿਆਹ ਜਲਦੀ ਤੋਂ ਜਲਦੀ ਹੋ ਸਕੇ। ਮੈਨੂੰ ਇਸ ਪੂਰੇ ਮਾਮਲੇ ਵਿੱਚ ਇੱਕ ਗੱਲ ਉੱਤੇ ਸ਼ੱਕ ਸੀ, ਮੈਂ ਅੱਜ ਤੱਕ ਉਸ ਔਰਤ ਦੀ ਧੀ ਦਾ ਮੂੰਹ ਨਹੀਂ ਦੇਖਿਆ ਸੀ ਤੇ ਦੂਜਾ ਇਹ ਕਿ ਉਹ ਆਪਣੀ ਧੀ ਦਾ ਵਿਆਹ ਮੇਰੇ ਨਾਲ ਕਿਉਂ ਕਰਨਾ ਚਾਹੁੰਦੀ ਸੀ। ਕੋਈ ਨਾ ਕੋਈ ਕਾਰਨ ਜ਼ਰੂਰ ਸੀ ਜੋ ਉਹ ਮੇਰੇ ਤੋਂ ਲੁਕੋ ਰਹੀ ਸੀ। ਇਹ ਸੋਚ ਕੇ ਮੇਰਾ ਦਿਮਾਗ ਖਰਾਬ ਹੋ ਗਿਆ ਸੀ। ਇੱਕ ਦਿਨ ਉਹ ਔਰਤ ਕਹਿਣ ਲੱਗੀ, ਦੋ ਹਫ਼ਤਿਆਂ ਬਾਅਦ ਤੇਰਾ ਤੇ ਮੇਰੀ ਧੀ ਦਾ ਵਿਆਹ ਹੈ, ਉਹ ਵਿਆਹ ਤੋਂ ਪਹਿਲਾਂ ਇੱਥੇ ਆਵੇਗੀ, ਪਰ ਤੂੰ ਉਸ ਦਾ ਮੂੰਹ ਵਿਆਹ ਤੋਂ ਬਾਅਦ ਹੀ ਦੇਖੇਗਾ। ਉਸ ਔਰਤ ਨੇ ਮੈਨੂੰ ਦੱਸਿਆ ਕਿ ਮੇਰੀ ਲੜਕੀ ਕੁਝ ਦਿਨਾਂ ਲਈ ਕਿਸੇ ਹੋਰ ਦੇਸ਼ ਵਿੱਚ ਆਪਣੀ ਮਾਸੀ ਕੋਲ ਗਈ ਸੀ। ਜਿਵੇਂ ਹੀ ਉਹ ਉੱਥੋਂ ਵਾਪਸ ਆਵੇਗੀ, ਉਸੇ ਦਿਨ ਤੇਰਾ ਉਸ ਨਾਲ ਵਿਆਹ ਹੋ ਜਾਵੇਗਾ। ਮੈਂ ਵੀ ਹਾਂ ਵਿੱਚ ਸਿਰ ਹਿਲਾ ਦਿੱਤਾ। ਮੈਨੂੰ ਲੱਗ ਰਿਹਾ ਸੀ ਕਿ ਇਹ ਔਰਤ ਸਾਡਾ ਵਿਆਹ ਬੜੀ ਸਾਦਗੀ ਨਾਲ ਕਰੇਗੀ, ਪਰ ਉਸ ਔਰਤ ਨੇ ਧੂਮ-ਧਾਮ ਨਾਲ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸਨ ਕਿ ਮੈਨੂੰ ਹੈਰਾਨ ਕਰ ਦਿੱਤਾ। ਸਾਰੇ ਫੰਕਸ਼ਨ ਇੰਨੇ ਸ਼ਾਨਦਾਰ ਸਨ ਕਿ ਮੈਂ ਕਲਪਨਾ ਵੀ ਨਹੀਂ ਕਰ ਸਕਦਾ ਸੀ। ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸਨ ਅਤੇ ਫੰਕਸ਼ਨ ਵੀ ਹੋ ਰਹੇ ਸਨ, ਪਰ ਉਸ ਦੀ ਬੇਟੀ ਅਜੇ ਨਹੀਂ ਆਈ ਸੀ। ਹੁਣ ਮੈਨੂੰ ਸ਼ੱਕ ਹੋ ਰਿਹਾ ਸੀ ਕਿ ਕੀ ਉਹ ਵਿਆਹ ਦੇ ਸਮੇਂ ਤੇ ਆਵੇਗੀ ਅਤੇ ਅਜਿਹਾ ਹੀ ਹੋਇਆ। ਵਿਆਹ ਵਾਲੇ ਦਿਨ ਸਵੇਰੇ-ਸਵੇਰੇ ਮੈਂ ਆਪਣੇ ਕਮਰੇ ਦੀ ਖਿੜਕੀ ਤੋਂ ਦੇਖਿਆ, ਇੱਕ ਕੁੜੀ ਵੱਡੀ ਕਾਰ ਵਿੱਚੋਂ ਨਿਕਲ ਕੇ ਘਰ ਦੇ ਅੰਦਰ ਗਈ ਅਤੇ ਉਸ ਨੇ ਹਮੇਸ਼ਾ ਦੀ ਤਰ੍ਹਾਂ ਆਪਣੇ ਆਪ ਨੂੰ ਚਾਦਰ ਨਾਲ ਢੱਕ ਲਿਆ ਸੀ ਅਤੇ ਉਸ ਦਾ ਚਿਹਰਾ ਵੀ ਢਕਿਆ ਹੋਇਆ ਸੀ। ਉਹ ਉਸ ਔਰਤ ਦੀ ਧੀ ਸੀ ਜੋ ਹੁਣ ਮੇਰੀ ਪਤਨੀ ਬਣਨ ਜਾ ਰਹੀ ਸੀ, ਪਰ ਅੱਜ ਵੀ ਉਹ ਰੁਮਾਲ ਨਾਲ ਮੂੰਹ ਢੱਕ ਰਹੀ ਸੀ। ਇਹ ਸਭ ਦੇਖ ਕੇ ਮੈਂ ਹੈਰਾਨ ਰਹਿ ਗਿਆ। ਫਿਰ ਸੋਚਿਆ ਕਿ ਜੋ ਮਰਜ਼ੀ ਹੋਵੇ, ਹੁਣ ਵਿਆਹ 'ਚ ਕੁਝ ਸਮਾਂ ਹੀ ਬਚਿਆ ਹੈ ਅਤੇ ਵਿਆਹ ਤੋਂ ਬਾਅਦ ਇਹ ਰਾਜ਼ ਵੀ ਖੁੱਲ੍ਹ ਜਾਵੇਗਾ। ਹੁਣ ਮੈਨੂੰ ਵਿਆਹ ਦੀ ਉਡੀਕ ਸੀ। ਮੈਂ ਆਪਣੇ ਘਰ ਕਿਸੇ ਨੂੰ ਵੀ ਇਸ ਵਿਆਹ ਬਾਰੇ ਕੁਝ ਨਹੀਂ ਦੱਸਿਆ। ਮੈਂ ਸੋਚਿਆ ਕਿ ਪਤਾ ਨਹੀਂ ਇਹ ਵਿਆਹ ਕਿੰਨਾ ਚਿਰ ਚੱਲੇਗਾ। ਮੈਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਕੁਝ ਵੀ ਦੱਸ ਕੇ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ ਸੀ। ਸਾਡਾ ਵਿਆਹ ਹੋ ਗਿਆ ਅਤੇ ਵਿਆਹ ਤੋਂ ਬਾਅਦ ਦੁਲਹਨ ਨੂੰ ਮੇਰੇ ਕਮਰੇ ਵਿੱਚ ਭੇਜ ਦਿੱਤਾ ਗਿਆ। ਮੈਂ ਉਤਸੁਕਤਾ ਨਾਲ ਉਸ ਦਾ ਚਿਹਰਾ ਦੇਖਣ ਲਈ ਦੁਲਹਨ ਦਾ ਪਰਦਾ ਚੁੱਕਿਆ। ਉਸ ਦਾ ਚਿਹਰਾ ਦੇਖਦੇ ਹੀ ਮੇਰੇ ਹੋਸ਼ ਉੱਡ ਗਏ। ਉਸ ਔਰਤ ਨੇ ਕਿਹਾ ਸੀ ਕਿ ਮੈਂ ਤੇਰਾ ਵਿਆਹ ਆਪਣੀ ਧੀ ਨਾਲ ਕਰਵਾ ਦਿਆਂਗੀ, ਪਰ ਮੇਰੇ ਸਾਹਮਣੇ ਦੁਲਹਨ ਬਣ ਕੇ ਬੈਠੀ ਇਹ ਕੁੜੀ ਕੋਈ ਹੋਰ ਕੁੜੀ ਨਹੀਂ ਸੀ, ਸਗੋਂ ਮੇਰੇ ਮੂੰਹੋਂ ਚੀਕ ਨਿਕਲਦੇ ਨਿਕਲਦੇ ਰੁਕ ਗਈ। ਮੇਰਾ ਪੂਰਾ ਸਰੀਰ ਕੰਬ ਰਿਹਾ ਸੀ ਅਤੇ ਫਿਰ ਅਚਾਨਕ ਮੇਰਾ ਅਤੀਤ ਮੇਰੇ ਸਾਹਮਣੇ ਆ ਗਿਆ। ਜਦੋਂ ਮੈਂ ਇੰਡੀਆ ਸੀ। ਮੇਰਾ ਨਾਮ ਆਯੂਸ਼ ਹੈ ਅਤੇ ਮੈਂ ਐਮ ਏ ਕਰਨ ਤੋਂ ਬਾਅਦ ਨੌਕਰੀ ਦੀ ਭਾਲ ਕਰ ਰਿਹਾ ਸੀ। ਸੜਕਾਂ ਦੀ ਧੂੜ ਉਛਾਲ ਰਿਹਾ ਸੀ। ਹਰ ਨੌਜਵਾਨ ਵਾਂਗ ਮੇਰਾ ਵੀ ਭਾਰਤ ਤੋਂ ਬਾਹਰ ਰਹਿਣ ਦਾ ਸੁਪਨਾ ਸੀ। ਮੋਬਾਈਲ ਤੇ ਵਿਦੇਸ਼ 'ਚ ਰਹਿੰਦੇ ਲੋਕਾਂ ਦੀਆਂ ਜ਼ਿੰਦਗੀਆਂ ਦੀਆਂ ਵੀਡੀਓ ਦੇਖਣ ਤੋਂ ਬਾਅਦ ਮੇਰਾ ਵੀ ਸੁਪਨਾ ਹੋ ਗਿਆ ਸੀ ਕਿ ਕਾਸ਼ ਮੇਰਾ ਵੀ ਕਿਸੇ ਬਾਹਰਲੇ ਦੇਸ਼ ਦਾ ਵੀਜ਼ਾ ਲੱਗ ਜਾਵੇ, ਮੈਂ ਵੀ ਉੱਥੇ ਜਾ ਕੇ ਰਹਿ ਸਕਾਂ। ਮੈਂ ਸਭ ਤੋਂ ਵੱਡਾ ਭਰਾ ਸੀ ਅਤੇ ਮੇਰੇ ਤੋਂ ਇਲਾਵਾ ਪੰਜ ਭੈਣ ਭਰਾ ਹੋਰ ਸਨ। ਕਈ ਵਾਰ ਮੈਨੂੰ ਆਪਣੇ ਮਾਤਾ-ਪਿਤਾ ਤੇ ਬਹੁਤ ਗੁੱਸਾ ਆਉਂਦਾ ਸੀ ਕਿ ਉਹਨਾਂ ਨੂੰ ਇੰਨੇ ਬੱਚੇ ਪੈਦਾ ਕਰਨ ਤੋਂ ਪਹਿਲਾਂ ਆਪਣੇ ਆਪ ਅਤੇ ਆਪਣੇ ਘਰ ਦੇ ਹਾਲਾਤਾਂ ਅਤੇ ਆਪਣੀ ਗਰੀਬੀ ਵੱਲ ਧਿਆਨ ਦੇਣਾ ਚਾਹੀਦਾ ਸੀ। ਜੇ ਉਹਨਾਂ ਦੇ ਬੱਚੇ ਘੱਟ ਹੁੰਦੇ ਤਾਂ ਕੀ ਹੁੰਦਾ, ਘੱਟੋ-ਘੱਟ ਮੇਰੀ ਜ਼ਿੰਦਗੀ ਤਾਂ ਸੌਖੀ ਹੋ ਜਾਂਦੀ। ਘਰ ਦਾ ਵੱਡਾ ਪੁੱਤਰ ਹੋਣ ਕਰਕੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਮੇਰੇ ਕਮਜ਼ੋਰ ਮੋਢਿਆਂ ਤੇ ਸਨ। ਮੈਂ ਐਮ ਏ ਕਰਨ ਤੋਂ ਬਾਅਦ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸਵੇਰੇ ਮੈਂ ਕਾਲਜ ਜਾਂਦਾ ਸੀ ਅਤੇ ਸ਼ਾਮ ਨੂੰ ਕੰਮ ਕਰਦਾ ਸੀ। ਇਸ ਤਰ੍ਹਾਂ ਮੈਂ ਆਪਣੀ ਪੜ੍ਹਾਈ ਪੂਰੀ ਕੀਤੀ ਅਤੇ ਫਿਰ ਨੌਕਰੀ ਲਈ ਗਲੀਆਂ ਦੀ ਧੂੜ ਉਛਾਲਣ ਲੱਗਾ। ਪਰ ਅੱਜ ਦੇ ਸਮੇਂ ਵਿੱਚ ਨੌਕਰੀ ਪ੍ਰਾਪਤ ਕਰਨਾ ਕੋਈ ਆਸਾਨ ਕੰਮ ਨਹੀਂ ਹੈ। ਬੜੀ ਮਿਹਨਤ ਅਤੇ ਮੁਸ਼ੱਕਤ ਤੋਂ ਬਾਅਦ ਮੈਨੂੰ ਇੱਕ ਵੱਡੇ ਸਾਹਿਬ ਕੋਲ ਡਰਾਈਵਰ ਦੀ ਨੌਕਰੀ ਮਿਲ ਗਈ। ਤਨਖਾਹ ਵੀ ਕਾਫੀ ਚੰਗੀ ਸੀ, ਇਸੇ ਲਈ ਮੈਂ ਚੁੱਪਚਾਪ ਉੱਥੇ ਕੰਮ ਕਰਨ ਲੱਗ ਪਿਆ। ਮੈਂ ਸਵੇਰੇ ਸੱਤ ਵਜੇ ਆਪਣੇ ਕੰਮ ਤੇ ਚਲਾ ਜਾਂਦਾ ਸੀ ਅਤੇ ਸਾਹਿਬ ਦੀ ਧੀ ਨੂੰ ਦਫ਼ਤਰ ਛੱਡਣ ਜਾਂਦਾ, ਕਦੇ ਦੁਪਹਿਰ ਨੂੰ ਦੋ ਵਜੇ ਅਤੇ ਕਦੇ ਸ਼ਾਮ ਨੂੰ ਪੰਜ ਵਜੇ। ਮੈਂ ਮੈਡਮ ਨੂੰ ਦਫ਼ਤਰ ਤੋਂ ਘਰ ਵਾਪਸ ਲੈ ਕੇ ਆਉਂਦਾ। ਮੇਰੇ ਕੋਲ ਹੋਰ ਕੁਝ ਨਹੀਂ ਸੀ। ਬਾਕੀ ਦੇ ਸਮੇਂ ਵਿੱਚ ਮੈਂ ਵਿਹਲਾ ਰਹਿੰਦਾ, ਕਿਉਂਕਿ ਮੇਰਾ ਕੰਮ ਸਿਰਫ ਬੌਸ ਦੀ ਧੀ ਨੂੰ ਆਫਿਸ ਛੱਡਣ ਜਾਣਾ ਅਤੇ ਲੈ ਕੇ ਆਉਣਾ ਸੀ। ਬੌਸ ਦੀ ਧੀ ਹਮੇਸ਼ਾ ਮੂੰਹ ਢੱਕ ਕੇ ਰੱਖਦੀ ਸੀ। ਮੈਂ ਅਜੇ ਤੱਕ ਉਸ ਦਾ ਚਿਹਰਾ ਨਹੀਂ ਦੇਖਿਆ ਸੀ ਅਤੇ ਨਾ ਹੀ ਮੈਨੂੰ ਦੇਖਣ ਦੀ ਕੋਈ ਇੱਛਾ ਸੀ, ਕਿਉਂਕਿ ਮੈਂ ਉੱਥੇ ਸਿਰਫ ਆਪਣਾ ਕੰਮ ਕਰਨ ਲਈ ਜਾਂਦਾ ਸੀ ਅਤੇ ਮੈਂ ਇਹ ਨਹੀਂ ਚਾਹੁੰਦਾ ਸੀ ਕਿ ਮੇਰੇ ਕਾਰਨਾਮਿਆਂ ਕਾਰਨ ਮੈਨੂੰ ਇਸ ਨੌਕਰੀ ਤੋਂ ਹਟਾ ਦਿੱਤਾ ਜਾਵੇ, ਕਿਉਂਕਿ ਮੇਰੇ ਘਰ ਦੇ ਹਾਲਾਤ ਅਜਿਹੇ ਨਹੀਂ ਸਨ ਕਿ ਮੈਂ ਕੁਝ ਦਿਨ ਘਰ ਬੈਠ ਕੇ ਖਾ ਸਕਾਂ। ਮੇਰੇ ਦੋਸਤ ਮੈਨੂੰ ਕਹਿੰਦੇ ਸਨ ਕਿ ਤੁਸੀਂ ਆਪਣੇ ਬੌਸ ਦੀ ਧੀ ਨੂੰ ਆਪਣੇ ਪਿਆਰ ਵਿੱਚ ਫਸਾ ਲਓ, ਕਿਉਂਕਿ ਉਹ ਇੱਕ ਕਰੋੜਪਤੀ ਪਿਤਾ ਦੀ ਧੀ ਹੈ ਅਤੇ ਤੁਸੀਂ ਵੀ ਘੱਟ ਸਮਾਰਟ ਨਹੀਂ ਹੋ। ਜੇਕਰ ਉਹ ਤੁਹਾਨੂੰ ਇੱਕ ਵਾਰ ਪਸੰਦ ਕਰ ਲਵੇ ਤਾਂ ਤੁਹਾਡੀ ਸਾਰੀ ਉਮਰ ਮੌਜ ਰਹੇਗੀ। ਮੈਂ ਕਦੇ ਕਦਾਈਂ ਉਸ ਦੀ ਇਸ ਗੱਲ ਬਾਰੇ ਸੋਚਦਾ ਰਹਿੰਦਾ ਸੀ ਅਤੇ ਇਹ ਖਿਆਲ ਮੇਰੇ ਦਿਮਾਗ ਵਿੱਚ ਆਉਂਦਾ ਸੀ ਕਿ ਮੈਨੂੰ ਵੀ ਅਜਿਹਾ ਕਰਨਾ ਚਾਹੀਦਾ ਹੈ, ਕਿਉਂਕਿ ਇਹ ਅਮੀਰ ਬਣਨ ਦਾ ਇੱਕ ਬਹੁਤ ਹੀ ਆਸਾਨ ਤਰੀਕਾ ਸੀ। ਪਰ ਮੈਂ ਆਪਣੇ ਡਰ ਕਾਰਨ ਮਾਲਕ ਦੀ ਧੀ ਸਾਹਮਣੇ ਅੱਖਾਂ ਵੀ ਨਹੀਂ ਚੁੱਕਦਾ ਸੀ। ਇਸ ਕੁੜੀ ਨੇ ਕਦੇ ਵੀ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅਸਲ ਵਿੱਚ ਮੈਂ ਸੋਚਿਆ ਕਿ ਉਹ ਸ਼ਾਇਦ ਗੂੰਗੀ ਹੋਵੇਗੀ, ਕਿਉਂਕਿ ਮੈਂ ਇੱਕ ਮਹੀਨੇ ਦੇ ਵਿੱਚ ਕਦੇ ਵੀ ਉਸ ਨੂੰ ਗੱਲ ਕਰਦੇ ਨਹੀਂ ਸੁਣਿਆ ਸੀ। ਮੇਰੇ ਦੋਸਤ ਮੈਨੂੰ ਕਹਿੰਦੇ ਸਨ ਕਿ ਤੁਸੀਂ ਆਪ ਹੀ ਗੱਲ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਹੋ ਸਕਦਾ ਹੈ ਕਿ ਉਹ ਜਵਾਬ ਦੇ ਦੇਵੇ। ਪਹਿਲੇ ਦਿਨ ਮੈਂ ਬੜੀ ਹਿੰਮਤ ਨਾਲ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਅਤੇ ਪੁੱਛਿਆ, ਮੈਡਮ, ਮੈਨੂੰ ਕੱਲ੍ਹ ਛੁੱਟੀ ਚਾਹੀਦੀ ਹੈ। ਕੱਲ੍ਹ ਮੈਂ ਤੁਹਾਨੂੰ ਛੱਡਣ ਅਤੇ ਲੈਣ ਲਈ ਨਹੀਂ ਆਵਾਂਗਾ, ਮੈਨੂੰ ਕੋਈ ਜ਼ਰੂਰੀ ਕੰਮ ਹੈ। ਮੈਂ ਸੋਚਿਆ ਕਿ ਉਹ ਮੈਨੂੰ ਕੁਝ ਕਹੇਗੀ, ਪੁੱਛੇਗੀ ਕਿ ਤੈਨੂੰ ਕੀ ਕੰਮ ਪੈ ਗਿਆ ਹੈ ਅਤੇ ਕੀ ਕਰਨਾ ਹੈ, ਪਰ ਉਸਨੇ ਮੈਨੂੰ ਇੱਕ ਸ਼ਬਦ ਵੀ ਨਹੀਂ ਕਿਹਾ ਅਤੇ ਆਪਣਾ ਸਿਰ ਹਾਂ ਵਿੱਚ ਹਿਲਾ ਦਿੱਤਾ। ਮੈਨੂੰ ਆਪਣੇ ਆਪ ਤੇ ਬਹੁਤ ਗੁੱਸਾ ਆਇਆ। ਮੈਂ ਸੋਚਿਆ ਕਿ ਮੈਂ ਇੱਕ ਪੱਥਰ ਦਿਲ ਕੁੜੀ ਨਾਲ ਆਪਣਾ ਸਿਰ ਟਕਰਾ ਰਿਹਾ ਹਾਂ। ਮੈਨੂੰ ਨਹੀਂ ਲੱਗਦਾ ਹੈ ਕਿ ਇਹ ਕਿਸੇ ਵੀ ਹਾਲਤ ਵਿੱਚ ਮੇਰੇ ਜਾਲ ਵਿੱਚ ਫਸੇਗੀ। ਅਗਲੇ ਦਿਨ ਮੈਂ ਜਾਣ ਬੁੱਝ ਕੇ ਛੁੱਟੀ ਲੈ ਲਈ, ਕਿਉਂਕਿ ਮੈਂ ਮੈਡਮ ਨਾਲ ਛੁੱਟੀ ਬਾਰੇ ਗੱਲ ਕੀਤੀ ਸੀ। ਹੁਣ ਮੇਰੇ ਕੋਲ ਛੁੱਟੀ ਲੈਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ। ਮੈਂ ਸੋਚਿਆ, ਜੇ ਮੈਂ ਅਗਲੇ ਦਿਨ ਛੁੱਟੀ ਕਰਕੇ ਜਾਵਾਂਗਾ ਤਾਂ ਉਹ ਮੈਨੂੰ ਜ਼ਰੂਰ ਪੁੱਛੇਗੀ, ਕੱਲ੍ਹ ਤੁਹਾਨੂੰ ਕੀ ਕੰਮ ਸੀ? ਪਰ ਇਸ ਤੋਂ ਪਹਿਲਾਂ ਕਿ ਉਹ ਪੁੱਛਦੀ, ਉਸਦੇ ਪਿਤਾ ਨੇ ਮੈਨੂੰ ਪੁੱਛਿਆ, ਕੱਲ੍ਹ ਕਿੱਥੇ ਗਾਇਬ ਸੀ, ਤੁਸੀਂ ਕਿਉਂ ਨਹੀਂ ਆਏ? ਮੈਂ ਕਿਹਾ, ਸਰ, ਤੁਸੀਂ ਕੱਲ੍ਹ ਘਰ ਨਹੀਂ ਸੀ। ਮੈਂ ਮੈਡਮ ਸਾਹਿਬ ਨੂੰ ਕਿਹਾ ਸੀ ਕਿ ਮੈਨੂੰ ਕੁਝ ਜ਼ਰੂਰੀ ਕੰਮ ਹੈ, ਇਸ ਲਈ ਮੈਂ ਕੱਲ੍ਹ ਨਹੀਂ ਆ ਸਕਦਾ। ਸਰ ਨੇ ਕਿਹਾ ਕਿ ਇਹ ਤਾਂ ਠੀਕ ਹੈ, ਪਰ ਅਗਲੀ ਵਾਰ ਜਦੋਂ ਤੁਸੀਂ ਛੁੱਟੀ ਲੈਣੀ ਹੈ ਤਾਂ ਮੈਨੂੰ ਜ਼ਰੂਰ ਦੱਸਣਾ। ਤੁਹਾਨੂੰ ਮੇਰੀ ਧੀ ਨਾਲ ਗੱਲ ਕਰਨ ਦੀ ਲੋੜ ਨਹੀਂ ਹੈ। ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖਣਾ। ਉਸ ਦੀਆਂ ਗੱਲਾਂ ਤੋਂ ਹੈਰਾਨ ਹੋ ਕੇ ਮੈਂ ਸੋਚਣ ਲੱਗਾ ਕਿ ਜਨਾਬ ਆਪਣੀ ਧੀ ਤੇ ਇੰਨਾ ਗੁੱਸੇ ਕਿਉਂ ਰਹਿੰਦੇ ਹਨ। ਮੈਂ ਉਸ ਨੂੰ ਕਦੇ ਮੈਡਮ ਨਾਲ ਪਿਆਰ ਨਾਲ ਗੱਲ ਕਰਦੇ ਨਹੀਂ ਦੇਖਿਆ ਸੀ। ਇੱਕ ਦਿਨ ਮੈਨੂੰ ਘਰ ਦੇ ਪੁਰਾਣੇ ਨੌਕਰ ਤੋਂ ਪਤਾ ਲੱਗਾ ਕਿ ਉਹ ਜਨਾਬ ਦੀ ਧੀ ਨਹੀਂ, ਸਗੋਂ ਸਾਹਿਬ ਦੇ ਭਰਾ ਦੀ ਧੀ ਹੈ। ਉਸ ਦਾ ਨਾਮ ਖੁਸ਼ਬੂ ਹੈ, ਪਰ ਉਸ ਇਲਾਕੇ ਵਿੱਚ ਹਰ ਕੋਈ ਉਸ ਨੂੰ ਮੈਡਮ ਕਹਿ ਕੇ ਬੁਲਾਉਂਦਾ ਹੈ। ਹਾਲਾਂਕਿ ਉਹ ਕਿਸੇ ਹੋਰ ਦੇਸ਼ ਵਿੱਚ ਰਹਿੰਦੀ ਹੈ। ਉਹ ਸਾਲ ਦੇ ਕੁਝ ਮਹੀਨੇ ਇੱਥੇ ਬਿਤਾਉਂਦੀ ਹੈ। ਸਰ ਨੂੰ ਉਸ ਦੇ ਕੰਮ ਤੋਂ ਬਹੁਤ ਨਫ਼ਰਤ ਹੈ, ਪਰ ਉਹ ਉਸ ਨੂੰ ਕੁਝ ਨਹੀਂ ਕਹਿੰਦੇ। ਹੁਣ ਤੱਕ ਮੈਂ ਧਿਆਨ ਨਾਲ ਨਹੀਂ ਦੇਖਿਆ ਸੀ ਕਿ ਉਹ ਕਿੱਥੇ ਜਾਂਦੀ ਸੀ ਅਤੇ ਕੀ ਕੰਮ ਕਰਦੀ ਸੀ। ਮੈਂ ਉਸ ਨੂੰ ਛੱਡਦਾ ਅਤੇ ਕਾਰ ਲੈ ਕੇ ਵਾਪਸ ਆ ਜਾਂਦਾ। ਅਗਲੇ ਦਿਨ ਮੈਂ ਉਸ ਨੂੰ ਜਿਸ ਦਫ਼ਤਰ ਦੇ ਸਾਹਮਣੇ ਛੱਡਿਆ ਸੀ, ਜਦੋਂ ਮੈਂ ਉੱਥੇ ਬੋਰਡ ਪੜ੍ਹਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਹ ਇੱਕ ਕੇਂਦਰ ਸੀ ਜੋ ਖੁਸਰਿਆਂ ਦੀ ਦੇਖਭਾਲ ਲਈ ਬਣਾਇਆ ਗਿਆ ਸੀ। ਉਹ ਕੁੜੀ ਉਸੇ ਸੈਂਟਰ ਦੇ ਅੰਦਰ ਚਲੀ ਗਈ। ਮੈਂ ਕਾਰ ਕੁਝ ਦੂਰੀ ਤੇ ਖੜ੍ਹੀ ਕਰ ਦਿੱਤੀ। ਥੋੜ੍ਹੀ ਦੇਰ ਬਾਅਦ ਉੱਥੋਂ ਕੁਝ ਖੁਸਰੇ ਬਾਹਰ ਆਏ ਅਤੇ ਮੈਂ ਇੱਕ ਆਦਮੀ ਨੂੰ ਪੁੱਛਿਆ ਕਿ ਇਸ ਜਗ੍ਹਾ ਦੀ ਮਾਲਕਣ ਕੌਣ ਹੈ, ਤਾਂ ਉਸਨੇ ਮੈਨੂੰ ਦੱਸਿਆ ਕਿ ਰੀਆ ਮੈਡਮ ਹੈ। ਉਹ ਬਹੁਤ ਵੱਡੇ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਉਹ ਬਹੁਤ ਅਮੀਰ ਅਤੇ ਬਹੁਤ ਚੰਗੀ ਕੁੜੀ ਹੈ। ਉਹ ਇੱਥੇ ਖੁਸਰਿਆਂ ਨੂੰ ਪੜ੍ਹਾਉਣ ਆਉਂਦੀ ਹੈ। ਮੈਂ ਉਸ ਤੋਂ ਬਹੁਤ ਪ੍ਰਭਾਵਿਤ ਹੋਇਆ। ਸੋਚਿਆ, ਰੀਆ ਮੈਡਮ ਕਿੰਨੀ ਚੰਗੀ ਹੈ, ਉਹ ਖੁਸਰਿਆਂ ਦੀ ਕਿੰਨੀ ਦੇਖਭਾਲ ਕਰਦੀ ਹੈ। ਹੁਣ ਮੈਂ ਸੱਚਮੁੱਚ ਉਸ ਨੂੰ ਪਸੰਦ ਕਰਨਾ ਸ਼ੁਰੂ ਕਰ ਦਿੱਤਾ ਸੀ। ਮੈਂ ਹੌਲੀ-ਹੌਲੀ ਉਸ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਕੁਝ ਦਿਨਾਂ ਵਿੱਚ ਹੀ ਉਹ ਮੇਰੇ ਨਾਲ ਗੱਲ ਘੁਲ ਮਿਲ ਗਈ। ਹੁਣ ਅਸੀਂ ਅਕਸਰ ਗੱਲਾਂ ਕਰਦੇ ਰਹਿੰਦੇ ਸੀ। ਹੁਣ ਉਹ ਕਾਰ ਵਿੱਚ ਬੈਠਦਿਆਂ ਹੀ ਇਹ ਰੁਮਾਲ ਆਪਣੇ ਮੂੰਹ ਤੋਂ ਹਟਾ ਲੈਂਦੀ ਸੀ ਅਤੇ ਅਸੀਂ ਸਾਰੇ ਰਸਤੇ ਗੱਲਾਂ ਕਰਦੇ ਰਹਿੰਦੇ ਸੀ। ਉਸ ਦੇ ਚਾਚੇ ਵਾਂਗ ਮੈਨੂੰ ਵੀ ਖੁਸਰਿਆਂ ਲਈ ਉਸ ਦਾ ਕੰਮ ਪਸੰਦ ਨਹੀਂ ਸੀ, ਪਰ ਮੈਂ ਉਸ ਨੂੰ ਇਹ ਨਹੀਂ ਕਹਿ ਸਕਦਾ ਸੀ। ਹੁਣ ਮੈਨੂੰ ਮਹਿਸੂਸ ਹੋਣ ਲੱਗਾ ਕਿ ਉਹ ਵੀ ਮੈਨੂੰ ਆਪਣੇ ਦਿਲ ਵਿੱਚ ਪਸੰਦ ਕਰਨ ਲੱਗ ਪਈ ਹੈ। ਜਲਦੀ ਹੀ ਸਾਡੀ ਮੁਲਾਕਾਤ ਦੀ ਖਬਰ ਸਾਹਿਬ ਜੀ ਜਾਣੀ ਰੀਆ ਮੈਡਮ ਦੇ ਚਾਚਾ ਜੀ ਨੂੰ ਮਿਲ ਗਈ। ਇੱਕ ਦਿਨ ਉਸਨੇ ਮੈਨੂੰ ਆਪਣੇ ਘਰ ਬੁਲਾਇਆ ਅਤੇ ਉਸਨੇ ਮੈਨੂੰ ਪੁੱਛਿਆ ਕਿ ਤੁਸੀਂ ਰੀਆ ਦੀ ਅਸਲੀਅਤ ਜਾਣਦੇ ਹੋ? ਜੇ ਤੈਨੂੰ ਰੀਆ ਦੀ ਅਸਲੀਅਤ ਪਤਾ ਲੱਗ ਗਈ ਤਾਂ ਤੂੰ ਇੱਥੋਂ ਉਲਟੇ ਕਦਮ ਭੱਜ ਜਾਓਗੇ। ਉਸ ਨੂੰ ਮਿਲਣਾ ਤਾਂ ਛੱਡੋ, ਤੈਨੂੰ ਉਸ ਦਾ ਮੂੰਹ ਦੇਖਣਾ ਵੀ ਚੰਗਾ ਨਹੀਂ ਲੱਗੇਗਾ। ਮੈਂ ਉਹਨਾਂ ਨੂੰ ਪੁੱਛਿਆ ਕਿ ਸੱਚਾਈ ਕੀ ਹੈ ਰੀਆ ਮੈਡਮ ਦੀ? ਮੈਂ ਰੀਆ ਮੈਡਮ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਮਾਲਕ ਮੇਰੀ ਗੱਲ ਸੁਣ ਕੇ ਅਜੀਬ ਨਜ਼ਰਾਂ ਨਾਲ ਮੇਰੇ ਵੱਲ ਦੇਖਣ ਲੱਗਾ ਤੇ ਕਹਿਣ ਲੱਗਾ ਕਿ ਇਹ ਕੁੜੀ ਨਹੀਂ, ਸਗੋਂ ਖੁਸਰਾ ਹੈ। ਰੀਆ ਨਾ ਤਾਂ ਮਰਦ ਹੈ ਅਤੇ ਨਾ ਹੀ ਔਰਤ, ਪਰ ਉਹ ਤੀਜੀ ਜਾਤੀ ਨਾਲ ਸੰਬੰਧ ਰੱਖਦੀ ਹੈ। ਤੁਸੀਂ ਉਸ ਨਾਲ ਵਿਆਹ ਕਿਵੇਂ ਕਰ ਸਕਦੇ ਹੋ? ਇਹ ਸੁਣ ਕੇ ਇੰਜ ਲੱਗਾ ਜਿਵੇਂ ਮੇਰੇ ਸਿਰ ਤੇ ਅਸਮਾਨ ਡਿੱਗ ਪਿਆ ਹੋਵੇ। ਮੈਂ ਸੋਚਣ ਲੱਗਾ ਕਿ ਮੈਨੂੰ ਉਹਨਾਂ ਲੋਕਾਂ ਦਾ ਲਗਾਵ ਦੇਖ ਕੇ ਹੀ ਸਮਝ ਜਾਣਾ ਚਾਹੀਦਾ ਸੀ ਉਸ ਦੀ ਅਸਲੀਅਤ ਕੀ ਹੈ। ਜਦੋਂ ਵੀ ਉਹ ਲੋਕਾਂ ਦੇ ਨਾਲ ਹੁੰਦੀ ਸੀ ਤਾਂ ਲੱਗਦਾ ਸੀ ਕਿ ਉਹ ਵੀ ਇਹਨਾਂ ਲੋਕਾਂ ਦਾ ਹਿੱਸਾ ਹੈ, ਪਰ ਮੈਂ ਕਦੇ ਉਸ ਤੇ ਸ਼ੱਕ ਕਰਨ ਬਾਰੇ ਸੋਚਿਆ ਵੀ ਨਹੀਂ ਸੀ। ਇਸ ਬੰਦੇ ਨੇ ਮੈਨੂੰ ਸੱਚ ਦੱਸਿਆ। ਰੀਆ ਦੀ ਸੱਚਾਈ ਸੁਣ ਕੇ ਮੈਂ ਉੱਥੋਂ ਭੱਜ ਗਿਆ। ਮੈਂ ਰੀਆ ਨਾਲ ਸਾਰੇ ਰਿਸ਼ਤੇ ਖਤਮ ਕਰ ਦਿੱਤੇ ਸਨ। ਹੁਣ ਮੇਰਾ ਉਸ ਨਾਲ ਕੋਈ ਸੰਪਰਕ ਨਹੀਂ ਸੀ, ਕਿਉਂਕਿ ਉਸ ਨੇ ਮੇਰੇ ਨਾਲ ਬਹੁਤ ਧੋਖਾ ਕੀਤਾ ਸੀ। ਉਸ ਦੀ ਸੱਚਾਈ ਜਾਣਨ ਤੋਂ ਬਾਅਦ ਮੈਂ ਉਸ ਦਾ ਚਿਹਰਾ ਵੀ ਨਹੀਂ ਦੇਖਣਾ ਚਾਹੁੰਦਾ ਸੀ। ਮੈਂ ਉਹ ਨੌਕਰੀ ਵੀ ਛੱਡ ਦਿੱਤੀ ਸੀ, ਪਰ ਉਹ ਨੌਕਰੀ ਛੱਡਣ ਤੋਂ ਬਾਅਦ ਮੈਂ ਕਈ ਥਾਵਾਂ ਤੇ ਠੋਕਰ ਖਾਧੀ। ਕਈ ਔਂਕੜਾਂ ਤੋਂ ਬਾਅਦ ਮੇਰੀ ਕਿਸਮਤ ਨੇ ਮੇਰਾ ਸਾਥ ਦਿੱਤਾ ਅਤੇ ਮੈਂ ਕੈਨੇਡਾ ਆ ਗਿਆ। ਪਰ ਇੱਥੇ ਆ ਕੇ ਪਤਾ ਨਹੀਂ ਮੇਰੀ ਕਿਸਮਤ ਵਿੱਚ ਕੀ ਲਿਖਿਆ ਸੀ। ਮੇਰੇ ਵਿਆਹ ਲਈ ਹਾਂ ਕਹਿਣ ਵੇਲੇ ਮੇਰੇ ਦਿਮਾਗ ਵਿੱਚ ਰੀਆ ਦਾ ਖਿਆਲ ਨਹੀਂ ਆਇਆ ਸੀ, ਪਰ ਜੋ ਮੈਂ ਸੋਚਿਆ ਵੀ ਨਹੀਂ ਸੀ ਉਹ ਹੋਇਆ। ਇਸ ਵਾਰ ਮੇਰੀ ਦੁਲਹਨ ਕੋਈ ਹੋਰ ਨਹੀਂ, ਸਗੋਂ ਰੀਆ ਮੇਰੀ ਦੁਲਹਨ ਬਣ ਕੇ ਮੇਰੇ ਸਾਹਮਣੇ ਬੈਠੀ ਸੀ। ਜਿੰਨਾ ਮੈਂ ਉਸ ਨੂੰ ਦੇਖ ਕੇ ਹੈਰਾਨ ਹੋਇਆ, ਓਨਾ ਹੀ ਉਹ ਵੀ ਮੈਨੂੰ ਦੇਖ ਕੇ ਹੈਰਾਨ ਸੀ। ਮੈਂ ਦੋਹਾਂ ਹੱਥਾਂ ਨਾਲ ਆਪਣਾ ਸਿਰ ਫੜ ਲਿਆ। ਮੈਂ ਇਹ ਸੋਚ ਕੇ ਪਾਗਲ ਹੋ ਰਿਹਾ ਸੀ ਕਿ ਮੈਂ ਕਿਸੇ ਖੁਸਰੇ ਨਾਲ ਵਿਆਹ ਕਰ ਲਿਆ ਹੈ। ਮੈਨੂੰ ਚੱਕਰ ਆ ਰਹੇ ਸੀ, ਪਰ ਹੁਣ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਮੈਂ ਮੈਡਮ ਤੋਂ ਪੈਸੇ ਲੈ ਕੇ ਆਪਣੇ ਘਰ ਵੀ ਭੇਜ ਦਿੱਤੇ ਸਨ ਅਤੇ ਉਹਨਾਂ ਹੀ ਪੈਸਿਆਂ ਨਾਲ ਮੇਰੀਆਂ ਭੈਣਾਂ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਜੇ ਮੈਂ ਮੈਡਮ ਕੋਲੋਂ ਪੈਸੇ ਨਾ ਲਏ ਹੁੰਦੇ ਤਾਂ ਮੈਂ ਉਸੇ ਵੇਲੇ ਭੱਜ ਜਾਂਦਾ। ਮੇਰੀ ਮਜਬੂਰੀ ਅਤੇ ਮੇਰਾ ਲਾਲਚ ਮੈਨੂੰ ਅੱਜ ਕਿੱਥੋਂ ਤੱਕ ਲੈ ਆਏ ਸੀ ਕਿ ਮੈਂ ਇਸ ਖੁਸਰੇ ਨਾਲ ਵਿਆਹ ਕਰਵਾ ਲਿਆ ਸੀ ਅਤੇ ਹੁਣ ਇੱਕ ਖੁਸਰਾ ਮੇਰੀ ਪਤਨੀ ਬਣ ਕੇ ਮੇਰੇ ਸਾਹਮਣੇ ਬੈਠੀ ਸੀ। ਮੈਂ ਗੁੱਸੇ ਵਿੱਚ ਆ ਕੇ ਉਸ ਨੂੰ ਕਮਰੇ ਵਿੱਚੋਂ ਬਾਹਰ ਕੱਢ ਦਿੱਤੀ। ਉਹ ਕੁਝ ਨਾ ਬੋਲੀ ਅਤੇ ਉੱਠ ਕੇ ਆਪਣੀ ਮਾਂ ਕੋਲ ਚਲੀ ਗਈ। ਜਿਵੇਂ ਹੀ ਉਹ ਕਮਰੇ ਤੋਂ ਬਾਹਰ ਨਿਕਲੀ, ਮੈਂ ਅੰਦਰੋਂ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਉਸ ਨੂੰ ਆਪਣੇ ਕਮਰੇ ਵਿੱਚ ਇੱਕ ਮਿੰਟ ਲਈ ਵੀ ਬਰਦਾਸ਼ਤ ਨਹੀਂ ਕਰ ਸਕਦਾ ਸੀ। ਮੈਂ ਸਾਰੀ ਰਾਤ ਜਾਗ ਕੇ ਕੱਟੀ। ਸਵੇਰ ਹੁੰਦੇ ਹੀ ਮੇਰੀ ਸੱਸ ਮੇਰੇ ਕੋਲ ਆਈ ਅਤੇ ਮੈਨੂੰ ਧਮਕੀ ਦਿੱਤੀ ਕਿ ਚੁੱਪਚਾਪ ਮੇਰੀ ਧੀ ਨੂੰ ਅਪਣਾ ਲਓ ਅਤੇ ਫੰਕਸ਼ਨ ਲਈ ਤਿਆਰ ਹੋ ਜਾਓ, ਨਹੀਂ ਤਾਂ ਤੈਨੂੰ ਪਤਾ ਹੈ ਕਿ ਮੈਂ ਤੇਰੇ ਨਾਲ ਕੀ ਕਰ ਸਕਦੀ ਹਾਂ। ਮੈਂ ਤੈਨੂੰ ਜੇਲ੍ਹ ਭੇਜ ਦਿਆਂਗੀ, ਬਾਕੀ ਦੀ ਜ਼ਿੰਦਗੀ ਉੱਥੇ ਹੀ ਕੱਟਣੀ ਪਵੇਗੀ। ਸੋਚੋ ਤੁਹਾਡੇ ਪਰਿਵਾਰ ਵਾਲਿਆਂ ਦਾ ਕੀ ਹੋਵੇਗਾ। ਹੁਣ ਮੈਂ ਮਜਬੂਰ ਸੀ ਆਪਣੇ ਪਰਿਵਾਰ ਦੀ ਖਾਤਰ। ਮੈਂ ਉੱਠ ਕੇ ਫੰਕਸ਼ਨ ਲਈ ਤਿਆਰ ਹੋ ਗਿਆ, ਕਿਉਂਕਿ ਮੈਨੂੰ ਪਤਾ ਸੀ ਕਿ ਇਸ ਔਰਤ ਦੀ ਬਹੁਤ ਦੂਰ ਦੂਰ ਤੱਕ ਹੈ। ਉਹ ਮੇਰੇ ਨਾਲ ਕੁਝ ਵੀ ਕਰ ਸਕਦੀ ਸੀ ਅਤੇ ਮੈਂ ਇੱਥੇ ਕਿਸੇ ਨੂੰ ਜਾਣਦਾ ਵੀ ਨਹੀਂ ਸੀ। ਜਦੋਂ ਮੈਂ ਬਾਹਰ ਗਿਆ ਅਤੇ ਰੀਆ ਨੂੰ ਤਿਆਰ ਦੇਖਿਆ ਤਾਂ ਉਹ ਤੋਂ ਵੀ ਕਿੰਨਰ ਨਹੀਂ ਲੱਗ ਰਹੀ ਸੀ। ਉਸ ਨੂੰ ਦੇਖ ਕੇ ਕੋਈ ਨਹੀਂ ਕਹਿ ਸਕਦਾ ਸੀ ਕਿ ਉਹ ਕੁੜੀ ਨਹੀਂ ਸਗੋਂ ਖੁਸਰਾ ਹੈ। ਮੈਂ ਬਹੁਤ ਉਲਝਣ ਵਿੱਚ ਫਸ ਗਿਆ ਸੀ। ਫੰਕਸ਼ਨ ਖਤਮ ਹੋਣ ਤੋਂ ਬਾਅਦ ਰਾਤ ਨੂੰ ਮੈਂ ਕਮਰੇ ਤੋਂ ਬਾਹਰ ਨਿਕਲ ਕੇ ਆਂਗਣ ਵਿੱਚ ਬੈਠ ਗਿਆ। ਬਾਹਰ ਨਿਕਲ ਕੇ ਮੈਂ ਵਿਹੜੇ ਵਿੱਚ ਆਇਆ। ਫਿਰ ਮੇਰੀ ਸੱਸ ਮੇਰੇ ਕੋਲ ਆਈ ਅਤੇ ਮੈਨੂੰ ਪਿਆਰ ਨਾਲ ਕਹਿਣ ਲੱਗੀ ਕਿ ਤੁਸੀਂ ਬਾਹਰ ਕਿਉਂ ਖੜ੍ਹੇ ਹੋ? ਮੈਂ ਉਸ ਨੂੰ ਬੜੇ ਗੁੱਸੇ ਨਾਲ ਕਿਹਾ ਕਿ ਤੁਸੀਂ ਮੇਰੇ ਨਾਲ ਧੋਖਾ ਕੀਤਾ ਹੈ। ਤੁਸੀਂ ਮੈਨੂੰ ਕਿਹਾ ਸੀ ਕਿ ਮੇਰਾ ਵਿਆਹ ਆਪਣੀ ਕੁੜੀ ਨਾਲ ਹੋਵੇਗਾ, ਜਾਣੀ ਇੱਕ ਲੜਕੀ ਨਾਲ, ਪਰ ਤੁਸੀਂ ਮੈਨੂੰ ਧੋਖਾ ਦੇ ਕੇ ਇੱਕ ਖੁਸਰੇ ਨਾਲ ਮੇਰਾ ਵਿਆਹ ਕਰਵਾ ਦਿੱਤਾ। ਤੂੰ ਮੇਰੀ ਬੇਬਸੀ ਦਾ ਫਾਇਦਾ ਉਠਾਇਆ। ਉਹ ਕਹਿਣ ਲੱਗੀ ਕਿ ਤੈਨੂੰ ਕਿਸੇ ਨੇ ਗਲਤ ਖਬਰ ਦਿੱਤੀ ਹੈ, ਮੇਰੀ ਧੀ ਖੁਸਰਾ ਨਹੀਂ ਹੈ, ਸਗੋਂ ਸੱਚ ਕੁਝ ਹੋਰ ਹੈ ਜਿਸ ਨੂੰ ਤੁਸੀਂ ਨਹੀਂ ਜਾਣਦੇ। ਮੈਂ ਗੁੱਸੇ ਨਾਲ ਕਿਹਾ ਕਿ ਮੈਨੂੰ ਕੋਈ ਸੱਚਾਈ ਨਹੀਂ ਜਾਣਨੀ, ਬਸ ਮੇਰੀ ਜਾਨ ਛੱਡ ਦਿਓ। ਇਸ ਤੋਂ ਪਹਿਲਾਂ ਮੇਰੀ ਸੱਸ ਨੇ ਮੈਨੂੰ ਕੁਝ ਕਿਹਾ ਤਾਂ ਰੀਆ ਕਮਰੇ ਤੋਂ ਬਾਹਰ ਆ ਗਈ ਅਤੇ ਕਿਹਾ, ਠੀਕ ਹੈ, ਤੁਸੀਂ ਦੋ ਮਹੀਨਿਆਂ ਬਾਅਦ ਮੈਨੂੰ ਤਲਾਕ ਦੇ ਕੇ ਭਾਰਤ ਵਾਪਸ ਜਾ ਸਕਦੇ ਹੋ ਅਤੇ ਮੇਰੀ ਮਾਂ ਨੇ ਵੀ ਤੁਹਾਨੂੰ ਜੋ ਪੈਸੇ ਦਿੱਤੇ ਹਨ ਉਹ ਵੀ ਤੁਹਾਡੇ ਕੋਲੋਂ ਵਾਪਸ ਨਹੀਂ ਲਏ ਜਾਣਗੇ, ਪਰ ਮੇਰੀ ਇੱਕ ਸ਼ਰਤ ਹੋਰ ਹੈ। ਮੈਂ ਰੀਆ ਤੋਂ ਇਹ ਸੁਣ ਕੇ ਬਹੁਤ ਖੁਸ਼ ਹਾਂ। ਚਲੋ ਦੋ ਮਹੀਨਿਆਂ ਬਾਅਦ ਵੀ ਮੇਰੀ ਜਾਨ ਬਚ ਜਾਵੇਗੀ, ਪਰ ਇਸ ਦੋ ਮਹੀਨਿਆਂ ਲਈ ਉਸ ਦੀ ਸ਼ਰਤ ਇਹ ਸੀ ਕਿ ਮੈਨੂੰ ਹੋਰ ਲੋਕਾਂ ਦੇ ਸਾਹਮਣੇ ਮੈਨੂੰ ਉਸ ਲਈ ਚੰਗਾ ਪਤੀ ਹੋਣ ਦਾ ਦਿਖਾਵਾ ਕਰਨਾ ਪਵੇਗਾ, ਕਿਉਂਕਿ ਸਾਡਾ ਹੁਣੇ-ਹੁਣੇ ਵਿਆਹ ਹੋਇਆ ਸੀ ਅਤੇ ਹੁਣ ਸਾਨੂੰ ਹਰ ਰੋਜ਼ ਪਾਰਟੀਆਂ ਵਿੱਚ ਜਾਣਾ ਪੈਂਦਾ ਸੀ। ਮੈਂ ਬਹੁਤ ਹੈਰਾਨ ਹੋਇਆ ਅਤੇ ਸੋਚਦਾ ਰਿਹਾ ਕਿ ਇੱਥੇ ਕੈਨੇਡਾ ਵਿੱਚ ਰੀਆ ਦੀ ਅਸਲੀਅਤ ਕਿਸੇ ਨੂੰ ਨਹੀਂ ਪਤਾ। ਇਹਨਾਂ ਦੋ ਮਹੀਨਿਆਂ ਦੌਰਾਨ ਮੈਂ ਉਸ ਤੇ ਪੂਰੀ ਨਜ਼ਰ ਰੱਖੀ, ਪਰ ਮੈਨੂੰ ਅਜਿਹਾ ਕੁਝ ਨਹੀਂ ਮਿਲਿਆ। ਦਿਨ ਵੇਲੇ ਮੈਨੂੰ ਹਰ ਵੇਲੇ ਉਸ ਕੋਲ ਰਹਿਣਾ ਪੈਂਦਾ ਸੀ, ਪਰ ਜਿਵੇਂ ਹੀ ਰਾਤ ਪੈ ਜਾਂਦੀ ਮੈਂ ਦੂਜੇ ਕਮਰੇ ਵਿੱਚ ਚਲਾ ਜਾਂਦਾ ਅਤੇ ਉਹ ਆਪਣੇ ਕਮਰੇ ਵਿੱਚ ਜਾ ਕੇ ਸੌਂ ਜਾਂਦੀ। ਦੋ ਮਹੀਨੇ ਇਸੇ ਤਰ੍ਹਾਂ ਲੰਘ ਗਏ। ਮੈਂ ਤਲਾਕ ਦੇ ਕਾਗਜ਼ ਤਿਆਰ ਕਰਵਾ ਲਏ ਸਨ। ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਤੂੰ ਦੁਬਾਰਾ ਸੋਚ ਲੈ, ਅਜੇ ਵੀ ਸਮਾਂ ਹੈ, ਤੈਨੂੰ ਸੱਚ ਨਹੀਂ ਪਤਾ, ਨਹੀਂ ਤਾਂ ਜਦੋਂ ਤੈਨੂੰ ਸੱਚਾਈ ਦਾ ਪਤਾ ਲੱਗ ਜਾਵੇਗਾ ਤਾਂ ਤੇਰੇ ਕੋਲ ਪਛਤਾਵਾ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਬਚੇਗਾ। ਜੀਵਨ ਭਰ ਤੁਸੀਂ ਹੱਥ ਮਲਦੇ ਰਹਿ ਜਾਓਗੇ। ਮੈਂ ਸਮਝ ਗਿਆ ਕਿ ਉਹ ਮੈਨੂੰ ਰੋਕਣ ਲਈ ਅਜਿਹੀਆਂ ਚਾਲਾਂ ਖੇਡ ਰਹੀ ਹੈ। ਉਹ ਮੈਨੂੰ ਇਮੋਸ਼ਨਲੀ ਬਲੈਕਮੇਲ ਕਰਕੇ ਆਪਣੀ ਬੇਟੀ ਕੋਲ ਰੱਖਣਾ ਚਾਹੁੰਦੀ ਸੀ, ਪਰ ਮੈਂ ਪਹਿਲਾਂ ਹੀ ਭਾਰਤ ਵਾਪਸ ਜਾਣ ਦਾ ਫੈਸਲਾ ਕਰ ਲਿਆ ਸੀ। ਮੈਂ ਉਸ ਨੂੰ ਤਲਾਕ ਦੇ ਕੇ ਵਾਪਸ ਆ ਗਿਆ। ਹੁਣ ਇੱਥੇ ਆ ਕੇ ਮੈਨੂੰ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰਨੀ ਪਈ। ਮੇਰੇ ਕੋਲ ਇੱਥੇ ਕੋਈ ਨੌਕਰੀ ਨਹੀਂ ਸੀ, ਇਸ ਲਈ ਮੈਂ ਸਖਤ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਮੇਰੇ ਦਿਲ ਵਿੱਚ ਜੋ ਸੁਪਨੇ ਸਨ, ਉਹ ਸਭ ਖਤਮ ਹੋ ਗਏ ਸਨ। ਤਿੰਨ ਸਾਲਾਂ ਦੀ ਸਖਤ ਮਿਹਨਤ ਤੋਂ ਬਾਅਦ ਮੈਂ ਇੱਕ ਛੋਟਾ ਕਾਰੋਬਾਰ ਸਥਾਪਿਤ ਕਰਨ ਵਿੱਚ ਸਫਲ ਰਿਹਾ। ਇਸ ਕੰਮ ਦੇ ਸਿਲਸਿਲੇ ਵਿੱਚ ਮੈਨੂੰ ਆਪਣੇ ਦੋਸਤ ਦੀ ਕੰਪਨੀ ਵਿੱਚ ਇੱਕ ਵੱਡੇ ਬ੍ਰਾਂਡ ਦੇ ਦਫ਼ਤਰ ਵਿੱਚ ਮੀਟਿੰਗ ਲਈ ਜਾਣਾ ਪਿਆ। ਮੈਂ ਉਸ ਦਫ਼ਤਰ ਵਿੱਚ ਰੀਆ ਨੂੰ ਦੇਖ ਕੇ ਬਹੁਤ ਹੈਰਾਨ ਹੋਇਆ ਅਤੇ ਮੈਂ ਇਹ ਜਾਣ ਕੇ ਹੈਰਾਨ ਹੋ ਗਿਆ ਕਿ ਉਹ ਹੁਣ ਮੇਰੇ ਦੋਸਤ ਦੀ ਪਤਨੀ ਹੈ। ਮੈਂ ਆਪਣੀ ਦੋਸਤ ਨੂੰ ਸਭ ਦੇ ਸਾਹਮਣੇ ਖਿੱਚ ਕੇ ਇੱਕ ਪਾਸੇ ਲੈ ਗਿਆ ਤੇ ਪੁੱਛਿਆ, ਤੂੰ ਕੀ ਕੀਤਾ? ਤੈਨੂੰ ਪਤਾ ਤੂੰ ਕਿਸ ਨਾਲ ਵਿਆਹ ਕੀਤਾ? ਮੇਰਾ ਦੋਸਤ ਉਸੇ ਸਮੇਂ ਮੇਰਾ ਹੱਥ ਫੜ ਕੇ ਮੈਨੂੰ ਦੂਜੇ ਕਮਰੇ ਵਿੱਚ ਲੈ ਗਿਆ ਅਤੇ ਕਹਿਣ ਲੱਗਾ ਕਿ ਇੱਥੇ ਡਰਾਮਾ ਕਰਨ ਦੀ ਲੋੜ ਨਹੀਂ ਹੈ। ਮੈਂ ਕਿਹਾ, ਤੈਨੂੰ ਪਤਾ ਤੂੰ ਕਿਸ ਨਾਲ ਵਿਆਹ ਕੀਤਾ ਹੈ? ਉਹ ਕਹਿਣ ਲੱਗਾ, ਹਾਂ, ਮੈਂ ਜਾਣਦਾ ਹਾਂ ਅਤੇ ਮੈਂ ਉਹ ਸਭ ਵੀ ਜਾਣਦਾ ਹਾਂ ਜੋ ਤੁਸੀਂ ਨਹੀਂ ਜਾਣਦੇ। ਮੈਂ ਕਹਿਣ ਲੱਗਾ ਕਿ ਤੁਸੀਂ ਪਾਗਲ ਹੋ ਗਏ ਹੋ। ਮੇਰੇ ਦੋਸਤ ਨੇ ਮੈਨੂੰ ਦੱਸਿਆ ਕਿ ਮੈਂ ਪਾਗਲ ਨਹੀਂ ਹਾਂ, ਸਗੋਂ ਮੈਨੂੰ ਰੀਆ ਦੀ ਪੂਰੀ ਸੱਚਾਈ ਪਤਾ ਹੈ। ਰੀਆ ਕੋਈ ਖੁਸਰਾ ਨਹੀਂ ਹੈ, ਸਗੋਂ ਉਹ ਬਹੁਤ ਚੰਗੀ ਕੁੜੀ ਹੈ। ਜਦੋਂ ਉਸ ਦਾ ਜਨਮ ਹੋਇਆ, ਡਾਕਟਰ ਨੇ ਸੋਚਿਆ ਕਿ ਉਹ ਖੁਸਰਾ ਹੈ, ਪਰ ਪੰਦਰਾਂ ਸਾਲ ਦੀ ਉਮਰ ਵਿੱਚ ਕਿਸੇ ਬਿਮਾਰੀ ਕਾਰਨ ਉਸ ਦਾ ਆਪਰੇਸ਼ਨ ਹੋਇਆ, ਫਿਰ ਉਹ ਲੜਕੀ ਬਣ ਗਈ। ਪਰ ਉਸ ਦੇ ਪਰਿਵਾਰਕ ਮੈਂਬਰਾਂ ਨੇ ਇਸ ਗੱਲ ਤੇ ਵਿਸ਼ਵਾਸ ਨਹੀਂ ਕੀਤਾ ਅਤੇ ਰੀਆ ਦੇ ਗੁਆਂਢੀਆਂ ਅਤੇ ਪਰਿਵਾਰਕ ਮੈਂਬਰਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਉਹ ਖੁਸਰਾ ਹੈ। ਲੋਕਾਂ ਦੀਆਂ ਟਿੱਪਣੀਆਂ ਤੋਂ ਤੰਗ ਆ ਕੇ ਰੀਆ ਦੇ ਮਾਤਾ-ਪਿਤਾ ਉਸ ਨੂੰ ਕੈਨੇਡਾ ਲੈ ਗਏ। ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਰੀਆ ਨੇ ਖੁਸਰਿਆਂ ਲਈ ਕੁਝ ਕਰਨ ਬਾਰੇ ਸੋਚਿਆ, ਕਿਉਂਕਿ ਉਸ ਤੇ ਸਿਰਫ ਖੁਸਰਾ ਹੋਣ ਦਾ ਦੋਸ਼ ਸੀ, ਉਹ ਖੁਸਰਾ ਨਹੀਂ ਸੀ। ਫਿਰ ਵੀ ਲੋਕਾਂ ਅਤੇ ਉਸਦੇ ਆਪਣੇ ਪਰਿਵਾਰ ਨੇ ਉਸਦੀ ਜ਼ਿੰਦਗੀ ਨਰਕ ਬਣਾ ਦਿੱਤੀ ਸੀ। ਉਸਦੇ ਆਪਣੇ ਹੀ ਲੋਕ ਉਸ ਨੂੰ ਤਾਨੇ ਮਾਰਦੇ ਸਨ। ਹੁਣ ਉਹ ਸੋਚਣ ਲੱਗੀ ਕਿ ਜਿਹੜੇ ਲੋਕ ਸੱਚਮੁੱਚ ਮੇਰੇ ਵਰਗੇ ਹਨ, ਜਾਣੀ ਖੁਸਰਿਆਂ ਦਾ ਜਿਉਣਾ ਕਿੰਨਾ ਔਖਾ ਹੋਵੇਗਾ। ਇਸੇ ਲਈ ਉਹ ਸਾਲ ਦੇ ਕੁਝ ਮਹੀਨੇ ਰਹਿਣ ਲਈ ਭਾਰਤ ਆਉਂਦੀ ਸੀ ਅਤੇ ਉਸ ਨੇ ਇੱਕ ਸੈਂਟਰ ਖੋਲ੍ਹਿਆ ਹੋਇਆ ਸੀ। ਉਸ ਦੀ ਇਸ ਹਰਕਤ ਕਾਰਨ ਉਸ ਦੇ ਰਿਸ਼ਤੇਦਾਰਾਂ ਦਾ ਸ਼ੱਕ ਵੱਧ ਗਿਆ ਸੀ ਕਿ ਉਹ ਲੜਕੀ ਨਹੀਂ ਸਗੋਂ ਖੁਸਰਾ ਹੈ। ਇਸ ਦੌਰਾਨ ਰੀਆ ਤੁਹਾਨੂੰ ਮਿਲੀ, ਉਹ ਤੁਹਾਨੂੰ ਪਸੰਦ ਕਰਨ ਲੱਗੀ ਅਤੇ ਜਲਦੀ ਹੀ ਉਹ ਤੁਹਾਨੂੰ ਪਿਆਰ ਕਰਨ ਲੱਗੀ। ਪਰ ਤੂੰ ਵੀ ਹੋਰਨਾਂ ਵਾਂਗ ਉਸ ਦੀਆਂ ਚਾਚੇ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਉਸ ਨੂੰ ਛੱਡ ਕੇ ਭੱਜ ਗਿਆ। ਤੇਰੇ ਜਾਣ ਤੋਂ ਬਾਅਦ ਰੀਆ ਬਹੁਤ ਬਿਮਾਰ ਹੋ ਗਈ। ਜਦੋਂ ਉਸ ਦੀ ਮਾਂ ਨੂੰ ਤੁਹਾਡੇ ਬਾਰੇ ਪਤਾ ਲੱਗਾ ਤਾਂ ਉਸਨੇ ਤੁਹਾਨੂੰ ਕੈਨੇਡਾ ਬੁਲਾਇਆ ਤੇ ਤੁਹਾਡੇ ਜਾਣ ਦੇ ਸਾਰੇ ਪ੍ਰਬੰਧ ਵੀ ਉਸਨੇ ਹੀ ਕਰ ਲਏ ਸਨ। ਉਹ ਵੀ ਉਹ ਕਿਸੇ ਵੀ ਕੀਮਤ ਤੇ ਆਪਣੀ ਧੀ ਦਾ ਘਰ ਵਸਾਉਣਾ ਚਾਹੁੰਦੀ ਸੀ, ਇਸੇ ਲਈ ਉਸਨੇ ਤੈਨੂੰ ਜ਼ਬਰਦਸਤੀ ਅਤੇ ਪੈਸੇ ਦਾ ਲਾਲਚ ਦੇ ਕੇ ਤੇਰਾ ਵਿਆਹ ਰੀਆ ਨਾਲ ਕਰਵਾ ਦਿੱਤਾ। ਉਹ ਸੋਚ ਰਹੀ ਸੀ ਕਿ ਇਹ ਵਿਆਹ ਵਾਲੀ ਰਾਤ ਤੁਹਾਡੀਆਂ ਸਾਰੀਆਂ ਗਲਤਫਹਿਮੀਆਂ ਦੂਰ ਹੋ ਜਾਣਗੀਆਂ, ਅਤੇ ਤੁਹਾਨੂੰ ਸੱਚਾਈ ਦਾ ਪਤਾ ਲੱਗ ਜਾਵੇਗਾ ਕਿ ਰੀਆ ਖੁਸਰਾ ਨਹੀਂ, ਸਗੋਂ ਇੱਕ ਲੜਕੀ ਹੈ। ਪਰ ਤੁਸੀਂ ਇੰਨੇ ਪੱਥਰ ਦਿਲ ਹੋ ਕੇ ਤੁਸੀਂ ਰੀਆ ਦੀ ਗੱਲ ਸੁਣਨ ਦੀ ਖੇਚਲ ਨਹੀਂ ਕੀਤੀ, ਸਗੋਂ ਉਸ ਨੂੰ ਕਮਰੇ ਵਿੱਚੋਂ ਬਾਹਰ ਕੱਢ ਦਿੱਤਾ। ਤੂੰ ਰੀਆ ਨੂੰ ਉਹੀ ਸਮਝ ਰਿਹਾ ਸੀ ਜੋ ਲੋਕਾਂ ਨੇ ਤੈਨੂੰ ਕਿਹਾ ਸੀ। ਜੇ ਤੁਸੀਂ ਉਸ ਨਾਲ ਇੱਕ ਵਾਰ ਵੀ ਗੱਲ ਕੀਤੀ ਹੁੰਦੀ ਤਾਂ ਤੁਹਾਨੂੰ ਸੱਚਾਈ ਦਾ ਪਤਾ ਲੱਗ ਜਾਣਾ ਸੀ, ਪਰ ਤੁਸੀਂ ਉਸ ਨੂੰ ਤਲਾਕ ਦੇ ਕੇ ਇੱਥੇ ਵਾਪਸ ਆ ਗਏ। ਤੇਰੇ ਜਾਣ ਤੋਂ ਬਾਅਦ ਉਹ ਇੱਕ ਵਾਰ ਫਿਰ ਬਹੁਤ ਟੁੱਟ ਗਈ ਸੀ। ਉਸ ਸਮੇਂ ਮੈਂ ਉਸ ਦਾ ਸਾਥ ਦਿੱਤਾ ਅਤੇ ਸਾਰੀ ਸੱਚਾਈ ਜਾਣਨ ਤੋਂ ਬਾਅਦ ਮੈਂ ਉਸ ਨੂੰ ਵਿਆਹ ਲਈ ਪ੍ਰਪੋਜ਼ ਕੀਤਾ। ਹੁਣ ਅਸੀਂ ਉੱਥੋਂ ਸਦਾ ਲਈ ਭਾਰਤ ਆ ਗਏ ਹਾਂ। ਰੀਆ ਨੇ ਖੁਦ ਮੈਨੂੰ ਇਹ ਸਭ ਕੁਝ ਆਪਣੇ ਮੂੰਹੋਂ ਦੱਸਿਆ ਸੀ ਤਾਂ ਕਿ ਕੱਲ੍ਹ ਨੂੰ ਮੈਂ ਵੀ ਤੁਹਾਡੇ ਵਾਂਗ ਉਸ ਨੂੰ ਛੱਡ ਕੇ ਨਾ ਚਲਾ ਜਾਵਾਂ। ਇਹ ਸਾਰੀਆਂ ਗੱਲਾਂ ਸੁਣ ਕੇ ਮੈਨੂੰ ਇੰਜ ਮਹਿਸੂਸ ਹੋਇਆ ਜਿਵੇਂ ਮੇਰੇ ਸਰੀਰ ਵਿੱਚ ਜਾਨ ਹੀ ਨਾ ਰਹੀ ਹੋਵੇ। ਮੈਂ ਕੀ ਕੀਤਾ ਸੀ? ਮੈਂ ਆਪਣੇ ਹੱਥੀਂ ਆਪਣੇ ਪੈਰਾਂ ਤੇ ਕੁਹਾੜੀ ਮਾਰੀ ਸੀ। ਮੇਰਾ ਦੋਸਤ ਛੇ ਸਾਲ ਤੋਂ ਵਿਦੇਸ਼ ਵਿੱਚ ਕੰਮ ਕਰ ਰਿਹਾ ਸੀ, ਪਰ ਉਸ ਨੂੰ ਕੋਈ ਚੰਗੀ ਨੌਕਰੀ ਨਹੀਂ ਮਿਲੀ ਅਤੇ ਹੁਣ ਰੀਆ ਨਾਲ ਵਿਆਹ ਕਰਕੇ ਉਹ ਇੰਨੀ ਵੱਡੀ ਕੰਪਨੀ ਦਾ ਮਾਲਕ ਬਣ ਗਿਆ ਹੈ। ਮੇਰਾ ਦੋਸਤ ਮੈਨੂੰ ਕਹਿਣ ਲੱਗਾ ਕਿ ਕਿਸਮਤ ਨੇ ਵਾਰ-ਵਾਰ ਤੇਰੇ ਦਰ ਤੇ ਦਸਤਕ ਦਿੱਤੀ, ਪਰ ਤੂੰ ਲੋਕਾਂ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਹਰ ਵਾਰ ਠੁਕਰਾ ਦਿੱਤਾ। ਤੁਸੀਂ ਬਹੁਤ ਬਦਕਿਸਮਤ ਹੋ ਕਿ ਤੁਸੀਂ ਰੀਆ ਵਰਗੀ ਕੁੜੀ ਨੂੰ ਛੱਡ ਦਿੱਤਾ ਸੀ। ਸਭ ਕੁਝ ਖਤਮ ਹੋਣ ਤੋਂ ਬਾਅਦ ਮੈਂ ਬਹੁਤ ਉਦਾਸ ਹੋ ਕੇ ਇਸ ਦਫ਼ਤਰ ਤੋਂ ਬਾਹਰ ਆਇਆ। ਇਸ ਸਭ ਵਿੱਚ ਮੇਰਾ ਕਸੂਰ ਸੀ, ਸਾਰੀ ਗਲਤੀ ਮੇਰੀ ਹੀ ਸੀ। ਕਾਸ਼ ਮੈਂ ਉਸ ਸਮੇਂ ਰੀਆ ਦੀ ਗੱਲ ਸੁਣੀ ਹੁੰਦੀ ਤਾਂ ਅੱਜ ਰੀਆ ਮੇਰੀ ਪਤਨੀ ਹੁੰਦੀ। ਮੈਂ ਉਸ ਦੇ ਨਾਲ ਬਹੁਤ ਗਲਤ ਕੀਤਾ ਸੀ, ਤਾਂ ਹੀ ਸ਼ਾਇਦ ਰੱਬ ਨੇ ਉਸ ਨੂੰ ਮੇਰੇ ਤੋਂ ਖੋਹ ਲਿਆ ਅਤੇ ਉਸ ਨੂੰ ਇੱਕ ਚੰਗਾ ਜੀਵਨ ਸਾਥੀ ਦੇ ਦਿੱਤਾ। ਹੁਣ ਮੇਰੇ ਕੋਲ ਪਛਤਾਵੇ ਤੋਂ ਸਿਵਾ ਕੁਝ ਨਹੀਂ ਹੈ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਦੋਸਤੋ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।